ਉੱਨੀ ਸੌ ਚੁਰਾਸੀ ਦਾ ਉਹ ਕਾਲਾ ਦੌਰ ਜਿਸ ਨੂੰ ਯਾਦ ਕਰਕੇ ਹਰ ਕੋਈ ਆਪਣੀਆਂ ਅੱਖਾਂ ਦੇ ਵਿੱਚ ਹੰਝੂ ਲੈ ਆਉਂਦਾ, ਕਿਉਂਕਿ ਇਹ ਕਾਲਾ ਦੌਰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਪੰਜਾਬ ਨੇ ਹੀ ਨਹੀਂ ਬਲਕਿ ਭਾਰਤ ਦੇ ਕਈ ਸਟੇਟਾਂ ਨੇ ਇਸ ਦਾ ਤਾਪ ਝੇਲਿਆ। ਕਈ ਹਿੰਦੂ, ਕਈ ਸਿੱਖ ਜਿਹੜੇ ਨੇ ਇਸ ਤਾਪ ਦਾ ਤਾਪ ਝੇਲ ਚੁੱਕੇ ਨੇ ਔਰ ਅੱਜ ਦੀ ਡੇਟ ਦੇ ਵਿੱਚ ਛੇ ਜੂਨ ਨੂੰ ਬਰਸੀ ਵਜੋਂ ਮਨਾਇਆ ਜਾਂਦਾ ਹੈ। ਇਸ ਸਿਚੁਏਸ਼ਨ ਦੇ ਵਿੱਚ ਬਹੁਤ ਸਾਰੇ ਲੋਕ ਬਹੁਤ ਸਾਰੀਆਂ ਗੱਲਾਂ ਕਰਦੇ ਨੇ, ਲੇਕਿਨ ਜਿਸ ਨੇ ਇਸ ਦਾ ਤਾਪ ਝੇਲਿਆ ਉਸ ਨੂੰ ਹੀ ਪਤਾ ਹੁੰਦੀ ਹੈ। ਤਾਂ ਸਾਡੇ ਨਾਲ ਇਸ ਸਮੇਂ ਸਟੂਡੀਓ ਦੇ ਵਿੱਚ ਮੌਜੂਦ ਨੇ ਸਰਦਾਰ ਸਤਬੀਰ ਸਿੰਘ, ਜਿਨ੍ਹਾਂ ਨੇ ਇਸ ਦਾ ਤਾਪ ਝੇਲਿਆ। ਸਰਦਾਰ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਇਹ ਜਾਣਨਾ ਚਾਹਾਂਗੇ ਕਿ ਆਖਰ ਉੱਨੀ ਸੌ ਚੁਰਾਸੀ ਹੋਇਆ ਕਿਉਂ? ਪਹਿਲਾਂ ਤਾਂ ਇਹ ਸਾਰਿਆਂ ਦੇ ਮਨ ਦੇ ਵਿੱਚ ਇੱਕ ਸਵਾਲ ਹੈਗਾ ਕਿ ਆਖਿਰਕਾਰ ਉੱਨੀ ਸੌ ਚੁਰਾਸੀ ਹੋਇਆ ਕਿਉਂ? ਔਰ ਬਹੁਤ ਸਾਰੇ ਲੋਕ ਅੱਜ ਵੀ ਇਹ ਪ੍ਰੈਡਿਕਸ਼ਨਸ ਕਰਦੇ ਨੇ ਕਿ ਸ਼ਾਇਦ ਉੱਨੀ ਸੌ ਚੁਰਾਸੀ ਜਿਹੜਾ ਉਹ ਦੌਰ, ਜਿਹੜਾ ਕਾਲਾ ਦੌਰ ਚੱਲਿਆ ਸੀ, ਉਹ ਕੁਝ ਵੀ ਨਹੀਂ ਸੀ। ਕੁਝ ਇਸ ਤਰੀਕੇ ਦੇ ਪ੍ਰੈਡਿਕਸ਼ਨ ਕਰਦੇ ਨੇ ਕਿ ਜਿਹੜੇ ਜਿਨ੍ਹਾਂ ਦੀਆਂ ਮੌਤਾਂ ਹੋਈਆਂ ਨੇ ਜਾਂ ਜਿਨ੍ਹਾਂ ਨੂੰ ਕੱਢ ਕੇ ਮਾਰਿਆ ਗਿਆ, ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜਿਆ ਗਿਆ, ਇਸ ਤਰ੍ਹਾਂ ਦਾ ਕੁਝ ਹੈ ਨਹੀਂ ਸੀ। ਬਹੁਤ ਸਾਰੇ ਸੋਸ਼ਲ ਮੀਡੀਆ ਦੇ ਉੱਤੇ ਇਸ ਤਰੀਕੇ ਦੇ ਨਾਲ ਵੀ ਚੱਲਦਾ ਹੈ।
ਦੇਖੋ ਜੀ, ਜੋ ਵੀ ਕਿੱਥੇ ਵੀ ਕੋਈ ਹੱਤਿਆ ਜਾਂ ਕੋਈ ਤਿਆਰੀ ਹੁੰਦੀ ਹੈ, ਉਹਦਾ ਪਹਿਲੋਂ ਹੀ ਪ੍ਰੀ ਪਲਾਨ ਹੁੰਦਾ ਠੀਕ ਹੈ ਜੀ।
ਹੂੰ ਜੀ।
ਹੁਣ ਦੌਰ ਹੈ ਕਿ ਇਹ ਅੱਸੀ ਦਸ਼ਕ ਦੀ ਗੱਲ ਹੈ, ਜਦੋਂ ਪੰਜਾਬ ਉੱਤੇ ਇੱਕ ਬਹੁਤ ਬੜਾ ਕਹਿਰ ਲਾ ਲਓ, ਸਮਾਂ ਹੀ ਖਰਾਬ ਸੀਗਾ, ਕਿਉਂਕਿ ਮੇਰਾ ਜਨਮ ਉਨਾਸੀ ਦਾ ਹੈ, ਉਸ ਸਮੇਂ ਮੇਰੀ ਉਮਰ ਪੰਜ ਸਾਲ ਦੀ ਸੀ ਜਦੋਂ ਚੁਰਾਸੀ ਹੋਇਆ।
ਹੂੰ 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 ਜੀ।
ਤੇ ਸ੍ਰੀ ਅਕਾਲ ਤਖਤ ਸਾਹਿਬ ਜੋ ਸਿੱਖਾਂ ਲਈ ਔਰ ਦੁਨੀਆ ਲਈ ਇੱਕ ਸੁਪਰੀਮ ਹੈ, ਜਿੱਥੇ ਸਾਰੇ ਧਰਮ ਦੇ ਲੋਕ ਖਾਸ ਕਰਕੇ ਸਿੱਖ ਨਤਮਸਤਕ ਹੁੰਦੇ ਨੇ।
ਹੂੰ ਜੀ।
ਜਦੋਂ ਸੁਪਰੀਮ ਤੇ ਹਮਲਾ ਹੁੰਦਾ ਹੈ ਤੇ ਰੂਹਾਂ ਭਾਵੇਂ ਜਿੱਥੇ ਜਿਹੜੇ ਲੋਕ ਰਹਿੰਦੇ ਹਨ, ਭਾਵੇਂ ਹਿੰਦੁਸਤਾਨ, ਭਾਵੇਂ ਬਾਹਰ ਜਾਂ ਹਿੰਦੁਸਤਾਨ ਦੇ ਜਿੱਥੇ ਵੀ ਸਟੇਟਾਂ 'ਚ ਰਹਿੰਦੇ ਹਨ, ਰੂਹ ਇੱਕ ਵਾਰ ਸਾਰਿਆਂ ਦੀ ਕੰਬਦੀ ਹੈ, ਕਿਉਂਕਿ ਇੰਨਾ ਵੱਡਾ ਧਾਰਮਿਕ ਸਥਾਨ ਉੱਤੇ ਇਸ ਤਰ੍ਹਾਂ ਦੇ ਟੈਂਕ ਤੋਪਾਂ ਨਾਲ ਹਮਲਾ।
ਹੂੰ ਹੂੰ ਜੀ। ਬਿਲਕੁਲ। ਜੀ।
ਤੇ ਗੱਲ ਸ਼ੁਰੂਆਤ ਹੁੰਦੀ ਹੈ ਜੀ ਅੱਸੀ ਤੇ ਚੁਰਾਸੀ ਦਸ਼ਕ ਚੋਂ ਇੱਕ ਲਹਿਰ ਉੱਠਦੀ ਹੈ।
ਹੂੰ
ਉਹ ਲਹਿਰ ਉੱਠਦੀ ਹੈ ਕਿ ਇੱਕ ਡਿਸਟ੍ਰਿਕਟ ਹੋਵੇ, ਪੰਜਾਬ ਨੂੰ ਵਧੀਆ ਸੂਬਾ ਬਣਾਇਆ ਜਾਵੇ।
ਹੂੰ
ਕੁਝ ਮੰਗਾਂ ਹੁੰਦੀਆਂ ਨੇ, ਕੁਝ ਡਿਮਾਂਡਸ ਹੁੰਦੀਆਂ ਨੇ, ਅਨੰਦਪੁਰ ਸਾਹਿਬ ਦਾ ਮਤਾ ਹੁੰਦਾ, ਲੇਕਿਨ ਉਹਦਾ ਉਲਟ ਇਹ ਹੁੰਦਾ ਕਿ ਭਾਰਤੀ ਫੌਜ ਤੇ ਭਾਰਤੀ ਹਕੂਮਤ ਉਲਟ ਸਿੱਖਾਂ ਉੱਤੇ ਇੱਕ ਟਾਰਗੇਟ ਕਰਕੇ, ਖਾਸ ਕਰਕੇ ਜੂਨ ਦੇ ਮਹੀਨੇ ਇੱਕ ਤੋਂ ਲੈ ਕੇ ਜਿਹੜਾ ਛੇ ਜੂਨ ਤੱਕ ਸੰਤਾਪ ਹੋਇਆ, ਉਹ ਬਲੈਕ ਹਿਸਟਰੀ ਹੈ ਸਿੱਖਾਂ ਲਈ ਵਰਲਡ ਤੇ, ਤੇ ਜਿੱਥੇ ਵੀ ਨਾਨਕ ਨਾਮ ਸਿੱਖ ਲੈ ਰਹੇ ਉਹਨਾਂ ਵਾਸਤੇ।
ਜੀ। ਹੂੰ ਹੂੰ ਅੱਛਾ, ਇੱਕ ਸੰਤਾਲੀ ਹੋਇਆ ਸੀ, ਉਦੋਂ ਵੀ ਦੇਖੋ ਪੰਜਾਬ ਦੇ ਅਗਰ ਸੂਬੇ ਦੀ ਗੱਲ ਕਰਾਂ ਤਾਂ ਪੰਜਾਬ ਨੇ ਬਹੁਤ ਤਾਪ ਝੇਲਿਆ ਸੀ ਉਸ ਸਮੇਂ ਦੇ ਦਰਮਿਆਨ ਵੀ।
ਜੀ।
ਉਸ ਤੋਂ ਬਾਅਦ ਨੌ ਉੱਨੀ ਸੌ ਚੁਰਾਸੀ ਹੁੰਦਾ, ਉਸ ਵੇਲੇ ਵੀ ਪੰਜਾਬ ਨੇ ਬਹੁਤ ਤਾਪ ਝੇਲਿਆ।
ਜੀ, ਜੀ।
ਸੋ ਗੱਲ ਇਹ ਹੈ ਕਿ ਪੰਜਾਬ ਹੀ ਕਿਉਂ?
ਦੇਖੋ ਜੀ, ਜਿਹੜੇ ਚੜ੍ਹਦੀ ਕਲਾ 'ਚ ਜਿਹੜਾ ਬੰਦਾ ਉੱਠਦਾ ਹੈ ਜਾਂ ਸੂਬਾ ਉੱਠਦਾ ਹੈ, ਉਹ ਦੂਜਿਆਂ ਨੂੰ ਹਜ਼ਮ ਨਹੀਂ ਹੁੰਦਾ।
ਹੂੰ। ਜੀ।
ਉੱਨੀ ਸੌ ਸੰਤਾਲੀ ਦੀ ਗੱਲ ਕਰੀਏ ਤੇ ਜਿਹੜੇ ਮੇਰੇ ਦਾਦਾ ਜਾਂ ਸਾਡੇ ਵੱਡੇ ਹਨ, ਉਹ ਪਿੱਛੋਂ ਪਾਕਿਸਤਾਨ ਤੋਂ ਹੀ ਹਨ।
ਹੂੰ। ਜੀ।
ਤੇ ਮੇਰੇ ਫਾਦਰ ਸਾਹਿਬ ਦਾ ਨਾਮ ਪੰਜਾ ਸਾਹਿਬ ਰੱਖ ਦਿੱਤਾ ਸੀਗਾ ਜੀ।
ਜੀ।
ਤੇ ਇੱਕ ਸੰਤਾਪ ਮੇਰੇ ਫਾਦਰ ਸਾਹਿਬ ਨੇ ਉੱਨੀ ਸੌ ਸੰਤਾਲੀ ਚੋਂ ਵੇਖ ਲਿਆ, ਜਦੋਂ ਸਾਲ ਦੇ ਸੀਗੇ ਤੇ ਉਹਨਾਂ ਦੇ ਫਾਦਰ ਦੀ ਮਤਲਬ ਜੋ ਵੀ ਲਾ ਲਓ, ਉਹਨਾਂ ਦੀ ਮੌਤ ਹੋ ਜਾਂਦੀ ਹੈ ਤੇ ਸਾਲ ਦਾ ਬੱਚਾ ਆਪਣੇ ਫਾਦਰ ਦਾ ਮੂੰਹ ਵੀ ਚੰਗੀ ਤਰ੍ਹਾਂ ਨਹੀਂ ਵੇਖ ਸਕਦਾ।
ਜੀ।
ਇੱਕ ਸੰਤਾਪ ਮੇਰੇ ਫਾਦਰ ਸਾਹਿਬ ਨੇ ਉੱਨੀ ਸੌ ਸੰਤਾਲੀ ਵੇਖਿਆ ਔਰ ਸੈਕੰਡ ਸੰਤਾਪ ਚੁਰਾਸੀ ਵੇਖਿਆ। ਹੁਣ ਗੱਲ ਕੀਤੀ ਸੀ ਪੰਜਾਬ ਦੀ।
ਜੀ। ਜੀ।
ਪੰਜਾਬ ਗੁਰੂਆਂ ਪੀਰਾਂ ਦੀ ਧਰਤੀ, ਹਰ ਇੱਕ ਨੂੰ ਆਪਣੀ ਗਲਵੱਕੜੀ ਚ ਲੈਣ ਲਈ ਹਮੇਸ਼ਾ ਤਿਆਰ, ਭਾਵੇਂ ਆਪਣੇ ਘਰ ਕੁਝ ਹੋਵੇ ਜਾਂ ਨਾ ਹੋਵੇ, ਲੇਕਿਨ ਹਰੇਕ ਦੀ ਅੱਗੇ ਮਦਦ ਕਰਨ ਨੂੰ ਹਮੇਸ਼ਾ ਹੀ।
ਹੂੰ।
ਅੱਜ ਵੀ ਦੇਖੋ ਤੁਸੀਂ, ਕਿੱਥੇ ਵੀ ਕੋਈ ਗੱਲ ਹੁੰਦੀ ਹੈ ਤੇ ਪੰਜਾਬ ਦੀ ਛਾਤੀ ਸਭ ਤੋਂ ਅੱਗੇ ਆਉਂਦੀ ਹੈ, ਭਾਵੇਂ ਉਹ ਬਾਰਡਰ ਹੋਵੇ, ਭਾਵੇਂ ਕਿਸੇ ਦਾ ਉਜੜਾ ਹੋਇਆ ਘਰ ਹੋਵੇ।
ਬਿਲਕੁਲ। ਬਿਲਕੁਲ।
ਤੇ ਕਈਆਂ ਨਾਲ ਹਜਮ ਹੁੰਦਾ, ਕਈਆਂ ਨਾਲ ਹਜਮ ਨਹੀਂ ਹੁੰਦਾ।
ਜੀ। ਅੱਛਾ, ਤੁਸੀਂ ਤੁਹਾਡੀ ਇਹ ਰਿਹਾਇਸ਼ ਜਿਹੜੀ ਸੀ ਉਹ ਉੱਤਰਾਖੰਡ 'ਚ ਸੀ?
ਬਿਹਾਰ।
ਬਿਹਾਰ ਦੇ ਵਿੱਚ। ਔਰ ਬਿਹਾਰ ਦੇ ਵਿੱਚ ਤੁਸੀਂ ਜਦੋਂ ਇਹ ਇਨਸੀਡੈਂਸ ਹੁੰਦਾ ਹੈ ਉੱਨੀ ਸੌ ਚੁਰਾਸੀ ਦਾ ਜਦੋਂ ਹੁੰਦਾ ਤਾਂ ਉਸ ਦਰਮਿਆਨ ਬਿਹਾਰ ਦੇ ਹਾਲਾਤ ਕੀ ਸਨ?
ਜੀ,
ਕਿਉਂਕਿ ਪੰਜਾਬ ਦੇ ਤਾਂ ਚਲੋ ਦੱਸਿਆ ਜਾਂਦਾ ਕਿ ਬਹੁਤ ਮਾੜੇ ਸਨ, ਲੇਕਿਨ ਬਿਹਾਰ ਦੇ ਹਾਲਾਤ ਕੀ ਸਨ?
ਠੀਕ ਆ। ਬਿਹਾਰ ਦੇ ਵਿੱਚ ਪਟਨਾ ਸਾਹਿਬ ਗੁਰਦੁਆਰਾ ਜੀ, ਜਿੱਥੇ ਦਸਮ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਨਮ ਹੋਇਆ, ਇੱਕ ਤਖਤ ਸਾਹਿਬ ਹੈਗਾ ਉੱਥੇ।
ਜੀ। ਹੂੰ। ਜੀ।
ਅੱਜ ਵੀ ਤੁਸੀਂ ਜਾਓਗੇ, ਦਰਸ਼ਨ ਕਰੋਗੇ। ਕਰੀਬਨ ਚੁਰਾਸੀ ਦੇ ਟਾਈਮ ਉੱਥੇ ਢਾਈ ਹਜ਼ਾਰ ਦੀ ਗਿਣਤੀ ਸਿੱਖ ਰਹਿੰਦੇ ਸੀਗੇ, ਲੇਕਿਨ ਜਦੋਂ ਉੱਨੀ ਸੌ ਚੁਰਾਸੀ ਚੋਂ ਹਮਲਾ ਅਕਾਲ ਤਖਤ ਸਾਹਿਬ ਹੁੰਦਾ, ਉਹਦੀ ਐਵਸ ਤੋਂ ਇੰਦਰਾ ਗਾਂਧੀ ਦੀ ਹੱਤਿਆ ਹੁੰਦੀ ਹੈ ਇਕੱਤੀ ਅਕਤੂਬਰ ਨੂੰ, ਔਰ ਇੱਕ ਨਵੰਬਰ ਤੋਂ ਲੈ ਕੇ ਤਿੰਨ ਨਵੰਬਰ ਤੱਕ ਸਿੱਖਾਂ ਉੱਤੇ ਕਹਿਰ ਹੁੰਦਾ, ਜਿਨ੍ਹਾਂ ਉੱਤੇ ਤੁਸੀਂ ਖਾਲੀ ਅੱਜ ਅਸੀਂ ਪੰਜਾਬ ਵੇਖਦੇ ਹਾਂ ਕਿ ਪੰਜਾਬ ਚੋਂ ਅਕਾਲ ਤਖਤ ਸਾਹਿਬ ਢੇਰੋਂ ਢਾਇਆ ਹੋਇਆ, ਉਹ ਤੇ ਹੋਇਆ ਹੀ ਹੋਇਆ ਸਰ, ਉਹ ਤੇ ਬਹੁਤ ਹੀ ਮਾੜਾ ਹੋਇਆ, ਉਸ ਤੋਂ ਮਾੜਾ ਕੁਝ ਨਹੀਂ ਹੋ ਸਕਦਾ।
ਓਕੇ। ਹੂੰ। ਹੂੰ। ਜੀ। ਹੂੰ। ਹੂੰ। ਬਿਲਕੁਲ।
ਉਸ ਤੋਂ ਉਪਰੰਤ ਜਦੋਂ ਇੰਦਰਾ ਗਾਂਧੀ ਦੀ ਹੱਤਿਆ ਹੁੰਦੀ ਹੈ ਤਾਂ ਪ੍ਰੀ ਪਲਾਨ ਕਰਕੇ ਸਿੱਖਾਂ ਨੂੰ ਇੱਕ ਤੋਂ ਲੈ ਕੇ ਤਿੰਨ ਨਵੰਬਰ ਤੱਕ ਟਾਰਗੇਟ ਕਰਕੇ ਆਫ ਟਰਬਨ, ਪਹਿਚਾਨ, ਕੜਾ, ਜੋ ਵੀ ਤੁਹਾਡੀ ਸਿੰਬਲ ਹੈਗੀ ਹੈ, ਉਹਨੂੰ ਟਾਰਗੇਟ ਕਰਕੇ ਸਿੱਖਾਂ ਦਾ ਕਤਲੇਆਮ ਸ਼ੁਰੂ ਹੁੰਦਾ ਹੈ।
ਜੀ। ਹੂੰ। ਹੂੰ। ਜੀ।
ਇੱਕ ਨਵੰਬਰ ਤੋਂ ਸ਼ੁਰੂ ਹੁੰਦਾ ਹੈ ਤੇ ਤਿੰਨ ਨਵੰਬਰ ਤੱਕ ਉਹਨੂੰ ਪੂਰਾ ਕੰਪਲੀਟ ਕੀਤਾ ਜਾਂਦਾ ਹੈ।
ਯਾਨੀ ਕਿ ਬਿਹਾਰ ਦੇ ਵਿੱਚ ਇੱਕ ਨਵੰਬਰ ਤੋਂ ਇਹ ਸ਼ੁਰੂ ਹੋ ਗਿਆ ਸੀ?
ਨਹੀਂ ਵੀਰ ਜੀ, ਮੈਂ ਬਾਰ-ਬਾਰ ਕਹਿ ਰਿਹਾ ਕਿ ਦਿੱਲੀ ਤੋਂ ਸ਼ੁਰੂਆਤ ਹੁੰਦੀ ਹੈ, ਦਿੱਲੀ ਤੋਂ ਸ਼ੁਰੂਆਤ ਹੁੰਦੀ ਹੈ।
ਦਿੱਲੀ ਤੋਂ ਸ਼ੁਰੂ ਹੋਇਆ।
ਦਿੱਲੀ, ਕਾਨਪੁਰ, ਬੋਕਾਰੋ, ਬਿਹਾਰ, ਬੰਗਾਲ ਦਾ ਬਾਰਡਰ, ਤੇ ਇਵਨ ਕਿ ਮੈਂ ਸੁਣਿਆ ਜਿੱਥੇ ਕਿ ਜੰਮੂ ਤੋਂ ਜਿਹੜੇ ਸਿੱਖ ਸੇਬ ਲੈ ਕੇ ਕਸ਼ਮੀਰ ਤੋਂ ਤੁਰੇ ਸੀਗੇ, ਆਜ਼ਾਦ ਮੰਡੀ ਦਿੱਲੀ ਸਭ ਤੋਂ ਵੱਡੀ ਮੰਡੀ ਹੈਗੀ ਹੈ, ਸਬਜ਼ੀ ਮੰਡੀ, ਫਲ ਦੀ ਮੰਡੀ, ਫਰੂਟਸ ਦੀ, ਉਹ ਕਈ ਡਰਾਈਵਰ ਉੱਥੋਂ ਲੈ ਕੇ ਤੇ ਤੁਰੇ ਬਟ ਉਹ ਲੱਭੇ ਨਹੀਂ, ਖੁਰਦ ਹੋ ਗਏ, ਪੁਰਦ ਹੋ ਗਏ, ਰਾਹ 'ਚ ਸਾੜ ਦਿੱਤੇ ਗਏ, ਕਿੱਦਾਂ ਮਾਰ ਦਿੱਤੇ ਗਏ।
ਹੂੰ। ਜੀ। ਹੂੰ।
ਏਦਾਂ ਹੀ ਜਿਹੜਾ ਸਿੱਖ ਟ੍ਰੇਨ ਚੋਂ ਮਿਲਿਆ, ਜਿਹੜਾ ਬੱਚਾ ਜਾਂ ਜਨਾਨੀ ਕਿੱਥੇ ਵੀ ਲੱਭਿਆ, ਉਹਨੂੰ ਅਗਰ ਲੱਗਿਆ ਕਿ ਇਹ ਸਿੱਖ ਐਜ਼ ਅ ਸਿੱਖ ਹੈਗਾ, that's clean, ਨੂੰ ਖਤਮ ਕਰ।
ਹੂੰ।
ਬਿਹਾਰ ਦੇ ਜਿਹੜੇ ਹਾਲਾਤ ਸਨ, ਇਹ ਸੇਕ ਜਿਹੜਾ ਦਿੱਲੀ ਤੋਂ ਹੁੰਦਾ ਹੋਇਆ ਕਦ ਬਿਹਾਰ ਪਹੁੰਚਿਆ ਔਰ ਉੱਥੋਂ ਦੇ ਜਿਹੜੇ ਹਾਲਾਤ, ਤੁਹਾਡੇ ਘਰ ਦੇ ਜਿਹੜੇ ਹਾਲਾਤ, ਤੁਸੀਂ ਤੁਹਾਡੇ ਫਾਦਰ ਸਾਹਿਬ ਉਹਨਾਂ ਨੇ ਜੋ ਦੇਖਿਆ, ਕੀ ਉਹਨਾਂ ਨੇ ਦੇਖਿਆ, ਤੁਹਾਨੂੰ ਦੱਸਿਆ ਹੋਵੇਗਾ ਸਾਰਾ ਕਿ ਕੀ ਉਹਨਾਂ ਨਾਲ ਬੀਤੀ?
ਜੀ ਜੀ ਹਾਂਜੀ ਹਾਂਜੀ ਜੀ, ਮੇਰੇ ਫਾਦਰ ਤੇ ਮਦਰ ਅਕਸਰ ਬਹਿ ਕੇ ਕਿੱਥੇ ਸਾਡੇ ਪਰਿਵਾਰ, ਅਸੀਂ ਜੀ ਕੁੱਲ ਛੇ ਭੈਣ ਭਰਾ, ਤੇ ਅਸੀਂ ਕਈ ਵਾਰ ਪਰਿਵਾਰਿਕ ਮਾਹੌਲ 'ਚੋਂ ਬਹਿੰਦੇ ਸੀਗੇ ਤੇ ਫਾਦਰ ਸਾਹਿਬ ਕਈ ਵਾਰ ਗੱਲਾਂ ਜਾਂ ਮਦਰ ਗੱਲਾਂ ਸੁਣਾਉਂਦੇ ਸੀਗੀਆਂ, ਕਿਉਂਕਿ ਇੱਕ ਰਾਇਲ ਬੰਦਾ, ਮੇਰੇ ਫਾਦਰ ਸਾਹਿਬ ਬਿਜ਼ਨਸਮੈਨ ਸੀਗੇ, ਆਈਸਕ੍ਰੀਮ ਦੀ ਫੈਕਟਰੀ ਸੀਗੀ।
ਹੂੰ। ਜੀ।
ਮੇਰੇ ਫਾਦਰ ਸਾਹਿਬ ਦੇ ਥੱਲੇ ਚਾਲੀ ਬੰਦੇ ਕੰਮ ਕਰਦੇ ਸੀ, ਤੁਸੀਂ ਸਮਝ ਸਕਦੇ ਹੋ।
ਜੀ।
ਔਰ ਇਕੱਤੀ ਅਕਤੂਬਰ ਤੱਕ ਮੇਰੇ ਫਾਦਰ ਸਾਹਿਬ ਇੱਕ ਰਿਚ ਰਾਇਲ ਸੀਗੇ, ਬਟ ਇੱਕ ਨਵੰਬਰ ਤੋਂ ਬਾਅਦ ਉਹ ਇੱਕ ਮਜ਼ਦੂਰ ਬਣ ਗਏ।
ਜੀ।
ਤੁਸੀਂ ਹੁਣ ਅਰਸ਼ ਤੋਂ ਫਰਸ਼ ਵਾਲੀ ਗੱਲ ਲਾ ਲਓ ਕਿ ਜਿਹੜਾ ਬੰਦਾ ਦੂਜਿਆਂ ਨੂੰ ਮਦਦ ਕਰਦਾ ਸੀਗਾ, ਉਹ ਬੇਕਸੂਰ ਨਿਹੱਤ ਮਨੇ ਉਹ ਆਵਾਮ ਦੇ ਘੇਰੇ 'ਚ ਆ ਕੇ ਤੇ ਖੁਦ ਇੱਕ ਮੰਗਤਾ ਬਣ ਕੇ ਬਹਿ ਗਿਆ।
ਹੂੰ।
ਤੇ ਘਰ 'ਚ ਇਹ ਗੱਲਾਂ ਹੁੰਦੀ ਸੀ ਕਿ ਤੁਹਾਡੇ ਨਾਲ ਅਸੀਂ ਪੜ੍ਹਾਉਣਾ ਸੀਗਾ, ਲਿਖਾਉਣਾ ਸੀਗਾ, ਵਧੀਆ ਐਡੂਕੇਟ ਵੈਲ, ਤੇ ਉਹ ਸਾਰੇ ਸਾਡੇ ਸੁਪਨੇ ਚਕਨਾਚੂਰ ਹੋ ਗਏ।
ਬਿਹਾਰ ਦੇ ਕਿਸ ਏਰੀਏ ਦੇ ਵਿੱਚ ਸੀ ਤੁਸੀਂ?
ਦੇਖੋ ਜੀ, ਬਿਹਾਰ 'ਚੋਂ ਇੱਕ ਧਨਬਾਦ ਏਰੀਆ ਹੈ ਜਿੱਥੇ ਕੋਲ ਦੀ ਮਾਈਨਸ ਹਨ, ਉੱਥੇ ਸਿੱਖ ਬਹੁਤ ਹੀ ਵਧੀਆ ਗਿਣਤੀ 'ਚ ਰਹਿੰਦੇ ਸੀਗੇ।
ਹੂੰ। ਜੀ। ਉਸ ਏਰੀਏ ਦੇ ਵਿੱਚ।
ਜੀ, ਕਰੀਬਨ ਕਰੀਬਨ ਅੱਜ ਵੀ ਹਨ, ਪਰ ਘੱਟ ਗਿਣਤੀ 'ਚ ਹਨ, ਦੋ ਹਜ਼ਾਰ ਪੰਦਰਾਂ ਸੌ ਦੇ ਲਾਗੇ ਬੰਨੇ ਹੋਣਗੇ।
ਹੂੰ।
ਉਦੋਂ ਦਸ ਹਜ਼ਾਰ ਦੇ ਨੀਅਰ ਅਬਾਊਟ ਸੀ।
ਜੀ।
ਉਹ ਸਾਰੇ ਛੱਡ ਕੇ ਲੁਧਿਆਣੇ, ਦਿੱਲੀ, ਕਈ ਤੇ ਮਾਰੇ ਗਏ, ਕਈ ਤੇ ਖਤਮ ਹੀ ਹੋ ਗਏ। ਕਈਆਂ ਦੇ ਪਰਿਵਾਰ ਦੇ ਲੋਕਾਂ ਨੇ ਅੱਜ ਤੱਕ ਜਸਟਿਸ ਮੰਗਣ ਦੀ ਹਿੰਮਤ ਹੀ ਨਹੀਂ ਕੀਤੀ ਕਿ ਛੱਡੋ, ਸਾਡੇ ਕੀ ਲੈਣਾ।
ਨਹੀਂ, ਦੇਖੋ, ਜਿਸ ਜਗ੍ਹਾ ਤੇ ਵੀ ਹਰ ਕੋਈ ਰਹਿੰਦਾ ਹੈ ਆਸ ਪੜੋਸ, ਚਾਹੇ ਉਹ ਕਿਸੇ ਵੀ ਧਰਮ ਜਾਂ ਜਾਤੀ ਦਾ ਹੋਵੇ, ਤਾਂ ਫਿਰ ਇੱਕ ਔਰਾ ਬਣ ਜਾਂਦਾ ਹੈ, ਇੱਕ ਸਾਂਝ ਹੋ ਜਾਂਦੀ ਹੈ।
ਜ਼ਰੂਰ।
ਤਾਂ ਉੱਥੇ ਵੀ ਹਰ ਇੱਕ ਦੀ ਤੁਹਾਡੇ ਫਾਦਰ ਸਾਹਿਬ ਉਹਨਾਂ ਦੇ ਵੀ ਸਾਂਝ ਹੋਏਗੀ, ਪ੍ਰਵਾਸੀਆਂ ਦੇ ਨਾਲ ਵੀ ਹੋਏਗੀ, ਜਿਹੜੇ ਦੂਸਰੇ ਹੈਗੇ ਨੇ ਧਰਮਾਂ ਦੇ ਉਹਨਾਂ ਦੇ ਨਾਲ ਵੀ ਹੋਏਗੀ।
ਹੂੰ ਹੂੰ
ਤਾਂ ਫਿਰ ਇਹ ਜਦੋਂ ਉੱਥੋਂ ਤੱਕ ਅੱਗ ਪਹੁੰਚਦੀ ਹੈ ਤਾਂ ਫਿਰ ਜਿਹੜੇ ਸਾਂਝ ਗਾਂਢ ਵਾਲੇ ਬੰਦੇ ਹੁੰਦੇ ਨੇ ਜਾਂ ਜਿਨ੍ਹਾਂ ਦੇ ਜਿਨ੍ਹਾਂ ਨੂੰ ਕਹਿ ਲਓ ਦਿਲ ਮਿਲੇ ਹੁੰਦੇ ਨੇ, ਫਿਰ ਉਹ ਅਗੇਂਸਟ ਕਿਸ ਤਰ੍ਹਾਂ ਹੋ ਜਾਂਦੇ?
ਤਾਂ ਹਾਂਜੀ ਹਾਂਜੀ। ਦੇਖੋ ਜੀ, ਲੁੱਟਣ ਲਈ ਜਾਂ ਮਾਰਨ ਲਈ ਕੋਈ ਵੱਡਾ ਇਸ਼ੂ ਨਹੀਂ ਹੁੰਦਾ, ਹਰ ਬੰਦਾ ਕਿਤੇ ਨਾ ਕਿਤੇ ਕੋਈ ਮੌਕਾ ਲੱਭਦਾ ਹੈ।
ਹੂੰ। ਹੂੰ।
ਅਗਰ ਮੰਨ ਲਓ ਕੋਈ ਚੜ੍ਹਦੀ ਕਲਾ 'ਚ ਹੈ ਤਾਂ ਉਹਨੂੰ ਟਾਰਗੇਟ ਕੀਤਾ ਜਾਂਦਾ ਕਿ ਅੱਜ ਨਹੀਂ ਕੱਲ੍ਹ।
ਹੂੰ।
ਅਕਸਰ ਬਿਹਾਰ, ਯੂਪੀ 'ਚ ਤੁਸੀਂ ਦੇਖਿਆ ਹੋਣਾ, ਉਧਰ ਦੇ ਇਲਾਕਿਆਂ ਦੇ ਵਿੱਚ ਇਸ ਤਰ੍ਹਾਂ ਹੁੰਦਾ ਕਿ ਕਈ ਸਿੱਖਾਂ ਨੂੰ, ਬਿਜ਼ਨਸਮੈਨ ਨੂੰ ਟਾਰਗੇਟ ਕੀਤਾ ਜਾਂਦਾ।
ਹੂੰ।
ਕਈ ਵਾਰ ਥੋੜ੍ਹੀ ਥੋੜ੍ਹੀ ਨਿਊਜ਼ਾਂ ਅੱਜ ਵੀ ਆਉਂਦੀਆਂ ਨੇ। ਤੇ ਮੇਰੇ ਫਾਦਰ ਸਾਹਿਬ, ਤੁਹਾਡੀ ਠੀਕ ਗੱਲ ਆ ਕਿ ਹਰ ਬੰਦਾ ਪੰਜੋਂ ਉਂਗਲੀਆਂ ਬਰਾਬਰ ਨਹੀਂ ਹੁੰਦੀਆਂ।
ਹੂੰ।
ਫਾਦਰ ਸਾਹਿਬ ਦੀ ਇੱਕ ਸੋਸ਼ਲ ਐਕਟੀਵਿਟੀ ਸੀ, ਸਮਾਜ 'ਚ ਉਹਨਾਂ ਦਾ ਬੜਾ ਵਧੀਆ ਉੱਠਣਾ ਬੈਠਣਾ, ਲੋਕਾਂ ਦੀ ਹੈਲਪ ਕਰਨੀ, ਤੇ ਜਿਹੜੇ ਲੋਕ ਸੀਗੇ ਟਾਰਗੇਟ ਕਰਨ ਵਾਲੇ, ਉਹਨਾਂ ਨੂੰ ਬਹਾਨਾ ਲੱਭਿਆ ਫਸਟ ਨਵੰਬਰ।
ਹੂੰ।
ਉਹ ਢਾਈ ਸੌ ਤੇ ਤਿੰਨ ਸੌ ਦੀ ਗਿਣਤੀ 'ਚ ਆ ਕੇ ਹਮਲਾ ਕੀਤਾ ਉਹਨਾਂ ਨੇ।
ਨਹੀਂ ਨਹੀਂ ਦੇਖੋ, ਜੇ ਦੇਖੋ ਇੱਕ ਪਰਸਨ ਦੂਸਰੇ ਪਰਸਨ ਨੂੰ ਜਾਣਦਾ ਹੈ, ਉਹਦੀ ਚੰਗੀ ਛਵੀ ਹੈ, ਪਤਾ ਨਹੀਂ ਕਿਸ ਤਰੀਕੇ ਦੇ ਨਾਲ ਉਹਨੇ ਮਦਦ ਵੀ ਕੀਤੀ ਹੋਏਗੀ ਕਿਤੇ ਨਾ ਕਿਤੇ, ਤਾਂ ਫਿਰ ਜਦੋਂ ਇਸ ਤਰੀਕੇ ਦਾ ਇੰਸੀਡੈਂਸ ਹੁੰਦਾ ਹੈ ਜਾਂ ਹੋਇਆ ਹੈ, ਤਾਂ ਫਿਰ ਉਦੋਂ ਮਾਈਂਡ ਦੇ ਵਿੱਚ ਇੱਕ ਚੀਜ਼ ਤਾਂ ਆਉਂਦੀ ਹੈ ਕਿ ਨਹੀਂ ਯਾਰ, ਇਹ ਬੰਦਾ ਤਾਂ ਬਹੁਤ ਚੰਗਾ ਹੈ, ਇਹਨੇ ਸਾਡੀ ਹੈਲਪ ਵੀ ਕੀਤੀ ਹੈ, ਸਾਡਾ ਅ, ਆਪਸੀ ਭਾਈਚਾਰਾ ਹੈ, ਤਾਂ ਫਿਰ ਇਸ ਨੂੰ ਖਰਾਬ ਨਾ ਕੀਤਾ ਜਾਵੇ।
ਜੀ। ਜੀ। ਜੀ, ਜ਼ਰੂਰ ਜ਼ਰੂਰ ਜ਼ਰੂਰ। ਜੀ। ਜੀ ਜੀ
ਤਾਂ ਫਿਰ ਉਹ
ਸਹੀ ਗੱਲ ਹੈ ਤੁਹਾਡੀ, ਬਟ ਜਦੋਂ ਦੇਖੋ ਨਾ ਕਿ ਵੱਡੇ ਬੰਦੇ ਉੱਤੇ ਹਮਲਾ ਹੋ ਜਾਵੇ ਨਾ, ਫਿਰ ਨਿੱਕੇ ਮੋਟਿਆਂ ਨੂੰ ਕੋਈ ਨਹੀਂ ਵੇਖਦਾ।
ਹੂੰ। ਹੂੰ। ਹੂੰ।
ਜਦੋਂ ਇੰਦਰਾ ਗਾਂਧੀ ਦੀ ਐਜ਼ ਏ ਹੱਤਿਆ ਹੁੰਦੀ ਹੈ, ਤਾਂ ਉਸ ਤੋਂ ਬਾਅਦ ਪਹਿਲਾ ਹਮਲਾ ਕਿੱਥੇ ਹੁੰਦਾ ਹੈ?
ਜੀ।
ਗਿਆਨੀ ਜੈਲ ਸਿੰਘ, ਰਾਸ਼ਟਰਪਤੀ ਆਫ ਇੰਡੀਆ।
ਬਿਲਕੁਲ। ਬਿਲਕੁਲ।
ਜਦੋਂ ਉਸ ਬੰਦੇ ਨੂੰ ਟਾਰਗੇਟ ਕਰ ਦਿੱਤਾ, ਫਿਰ ਤੇ ਕੋਈ ਬੰਦਾ, ਕੋਈ ਆਮ ਕੋਈ ਬੰਦਾ ਕੋਈ ਵੈਲਿਊ ਨਹੀਂ ਰੱਖਦਾ, ਜਦੋਂ ਇੱਕ ਸੁਪਰੀਮ ਉੱਤੇ ਹਮਲਾ ਹੁੰਦਾ।
ਬਿਲਕੁਲ। ਹੂੰ। ਤਾਂ ਉਹ ਅ, ਜਦੋਂ ਤੁਹਾਡੀ ਫੈਮਿਲੀ ਦੇ ਉੱਤੇ, ਤੁਹਾਡੇ ਫਾਦਰ ਸਾਹਿਬ ਦੇ ਉੱਤੇ ਕੋਈ ਅ, ਹਮਲਾ ਹੋਇਆ ਸੀ ਜਾਂ ਇੰਸੀਡੈਂਸ ਤੁਹਾਡਾ ਹੈਗਾ, ਉਹ ਸ਼ੇਅਰ ਕਰਨਾ ਚਾਹੋਗੇ ਕਿ ਕੀ ਚੀਜ਼ ਹੋਈ ਸੀ ਉਦੋਂ, ਅ, ਕੌਣ ਅ, ਉਹ ਸ਼ਖਸ ਸੀ, ਕੋਈ ਜਾਣ ਪਛਾਣ ਦਾ ਸੀ ਜਾਂ ਕੌਣ ਸੀ?
ਜੀ। ਹਾਂ, ਜ਼ਰੂਰ। ਦੇਖੋ ਜੀ, ਸਪੋਜ਼ ਕਰੋ ਕਿ ਕਿੱਥੇ ਵੀ ਕੋਈ ਹਮਲਾ ਹੁੰਦਾ ਕਿਸੇ ਦੇ ਘਰ ਦੇ ਵਿੱਚ, ਕਿਉਂਕਿ ਸਾਡਾ ਘਰ ਸੀਗਾ, ਸਾਡੇ ਘਰ ਤੇ ਹਮਲਾ ਹੋਇਆ, ਤੇ ਹਮਲਾ ਉਹੀ ਕਰ ਸਕਦਾ ਜਿਹੜੇ ਮੇਰੇ ਫਾਦਰ ਦਾ ਬੜਾ ਕਲੋਜ਼ ਹੋਣਾ, ਜਿੰਦਾ ਸਾਡੇ ਜਿੰਦਾ ਸਾਡੇ ਘਰ ਆਣਾ ਜਾਣਾ ਵੀ ਹੋਣਾ, ਤੇ ਮੇਰੇ ਫਾਦਰ ਸਾਹਿਬ ਨਾਲ ਚਾਹ ਪਾਣੀ ਵੀ ਹੋਣਾ।
ਹੂੰ। ਹੂੰ। ਹਾਂ, ਜਿਹੜਾ ਜਾਣਦਾ ਹੋਏਗਾ ਕਿ ਹੂੰ।
ਸਿੱਧੀ ਗੱਲ ਆ, ਨੋ ਡਾਊਟ, ਕਿਉਂਕਿ ਉਹਨੂੰ ਸਾਰਾ ਭੇਤ ਸੀਗਾ ਕਿ ਸਰਦਾਰ ਜੀ ਦਾ ਕਮਰਾ ਇੱਥੇ ਹੈਗਾ, ਇੱਥੇ ਰਹਿੰਦੇ, ਇੱਧਰ ਦਾ ਟਾਰਗੇਟ ਕਰਨਾ।
ਹੂੰ। ਹੂੰ।
ਤੇ ਜਦੋਂ ਇਕੱਤੀ ਅਕਤੂਬਰ ਨੂੰ ਇੰਦਰਾ ਗਾਂਧੀ ਦੀ ਹੱਤਿਆ ਹੁੰਦੀ ਹੈ, ਤੇ ਫਸਟ ਨਵੰਬਰ ਨੂੰ ਨਾਰੇ ਲੱਗਣੇ ਸ਼ੁਰੂ ਹੁੰਦੇ ਨੇ ਬਾਹਰ ਦੀ ਸਟੇਟਾਂ 'ਚੋਂ, ਜਬ ਤੱਕ ਸੂਰਜ ਚਾਂਦ ਰਹੇਗਾ, ਇੰਦਰਾ ਤੇਰਾ ਨਾਂ ਰਹੇਗਾ।
ਹੂੰ। ਬਿਲਕੁਲ। ਹੂੰ।
ਔਰ ਪੱਥਰ ਨਾਲ ਉਹ ਇੱਕ ਉਹਨਾਂ ਕੋਲ ਵੋਟਰ ਲਿਸਟ ਆ ਜਾਂਦੀ ਹੈ, ਪਤਾ ਨਹੀਂ ਕਿੱਥੋਂ ਆਂਦੀ, ਕਿਵੇਂ ਆਂਦੀ, ਉਹ ਤੇ ਉਹ ਗਵਰਨਮੈਂਟ ਜਾਂ ਸਰਕਾਰ ਦਾ ਕੰਮ ਆ।
ਹੂੰ। ਇੱਕ ਵੋਟਰ ਸੂਚੀ ਜਾਰੀ ਹੁੰਦੀ।
ਜੀ, ਕਿ ਇੱਥੇ ਇੱਥੇ ਸਿੱਖ ਰਹਿੰਦੇ ਨੇ, ਆਹ ਇਲਾਕਿਆਂ 'ਚ ਰਹਿੰਦੇ ਨੇ, ਤੁਸੀਂ ਟਾਰਗੇਟ ਕਰਨਾ। ਫਿਰ ਪੱਥਰ ਮਾਰਦੇ, ਹਾਂਜੀ, ਫਿਰ ਪੱਥਰ ਮਾਰਦੇ ਤੇ ਕਹਿੰਦੇ ਨੇ ਕਿ ਜਦੋਂ ਮੇਰੇ ਫਾਦਰ ਦੀ ਸੰਭ
ਓਕੇ। ਨਹੀਂ ਦੇਖੋ, ਜਦੋਂ ਇਹ ਤੁਸੀਂ ਲਿਸਟ ਦੀ ਗੱਲ ਕਰ ਰਹੇ ਹੋ, ਲਿਸਟ ਤਾਂ ਫਿਰ ਦੇਖੋ ਗਵਰਨਮੈਂਟ ਅਫੀਸ਼ੀਅਲੀ ਮਤਲਬ ਦੇ ਸਕਦੇ ਆ।
ਦੇਖੋ ਜੀ, ਉਹਨਾਂ ਨੂੰ ਉੱਤੋਂ ਹੁਕਮ ਹੋਇਆ ਸੈਂਟਰਲ ਤੋਂ, ਠੀਕ ਹੈ ਜੀ, ਕਿ ਸਰਕਾਰ ਤੋਂ ਉੱਤੋਂ ਸੈਂਟਰਲ ਹੁੰਦਾ, ਕਿਉਂਕਿ ਦੇਖੋ ਜੀ, ਇੱਕੋ ਕੈਮੀਕਲ ਇੱਕੋ ਯੂਜ਼ ਹੁੰਦਾ, ਦਿੱਲੀ 'ਚ ਵੀ ਉਹੀ ਹੁੰਦਾ ਜਦੋਂ ਸਿੱਖਾਂ ਤੇ ਟਾਇਰ ਪਾ ਕੇ ਸਾੜਿਆ ਜਾਂਦਾ, ਕਾਨਪੁਰ 'ਚ ਵੀ ਹੁੰਦਾ, ਸੇਮ ਇਨਸੀਡੈਂਟ ਹੈ ਜੀ, ਤੇ ਬੋਕਾਰੋ ਵੀ ਹੁੰਦਾ।
ਹੂੰ। ਤੇ ਸਰਕਾਰ ਉਦੋਂ ਕਾਂਗਰਸ ਦੀ ਸੀ। ਹੂੰ। ਹੂੰ। ਬਿਲਕੁਲ। ਹੂੰ।
ਅਦਰਵਾਈਜ਼ ਜਿੱਥੇ ਵੀ ਘੱਟ ਗਿਣਤੀ ਸਿੱਖ ਹੋਣਗੇ ਜੋ ਟਾਰਗੇਟ 'ਚੋਂ ਆਉਂਦੇ ਨੇ, ਗੱਡੀਆਂ ਚ ਲਾ ਲਓ, ਟ੍ਰੇਨਾਂ ਚ ਲਾ ਲਓ, ਕਿੱਥੇ ਵੀ ਲਾ ਲਓ, ਉਹਨਾਂ ਨੂੰ ਟਾਰਗੇਟ ਕਰ ਦਿੱਤਾ ਜਾਂਦਾ।
ਹੂੰ। ਹੂੰ। ਤਾਂ ਫਿਰ ਉਹ ਕੌਣ ਸ਼ਖਸ ਹੈਗਾ ਜਿਸ ਜਿਸ ਨੇ ਤੁਹਾਡੇ ਘਰ ਤੇ ਹਮਲਾ ਕੀਤਾ ਜਾਂ ਫਿਰ?
ਮੇਰੇ ਫਾਦਰ ਸਾਹਿਬ ਦੇ ਬੜੇ ਕਲੋਜ਼ ਫਰੈਂਡ ਸੀਗੇ, ਠੀਕ ਹੈ ਭਾਜੀ, ਉਹਨਾਂ ਦਾ ਆਉਣਾ ਜਾਣਾ ਸੀਗਾ।
ਹੂੰ।
ਤੇ ਹੁਣ ਉਹਦੇ ਮਨ ਦੀ ਮਨਸਾ ਕੀ ਹੁੰਦੀ ਕੀ ਰੱਬ ਜਾਣੇ, ਕਈ ਮਨ ਚੰਗੇ ਲੱਗਦੇ ਨੇ, ਕਈ ਮਨ ਬੁਰੇ ਲੱਗਦੇ ਨੇ, ਅੰਦਰੋਂ ਕੀ ਪਤਾ ਨਹੀਂ ਫਾਦਰ ਸਾਹਿਬ ਨਾਲ ਕੀ ਉਹਨਾਂ ਨੂੰ ਜਲਸੀ ਸੀਗੀ ਜਾਂ ਕਿੱਦਾਂ ਲਾ ਲਓ, ਕਿਉਂਕਿ ਚੜ੍ਹਤ 'ਚ ਸੀਗੇ ਮੇਰੇ ਫਾਦਰ ਸਾਹਿਬ।
ਹੂੰ। ਹੂੰ। ਹੂੰ।
ਤੇ ਉਹ ਕੀ ਕਰਦੇ ਨੇ ਕਿ ਤਿੰਨ ਸੌ ਬੰਦਾ ਲੈ ਕੇ ਘਰ ਮੇਰੇ ਛੇ ਸੱਤ ਵਜੇ ਸ਼ਾਮ ਨੂੰ ਪਹਿਲਾ ਹਮਲਾ ਕਰਦੇ। ਉਸ ਟਾਈਮ ਦੇਖੋ ਜੀ, ਲੋਹੇ ਦੇ ਬੂਹੇ ਨਹੀਂ ਹੁੰਦੇ ਸੀਗੇ, ਅੱਸੀ ਦੇ ਦਸ਼ਕ 'ਚ ਲੱਕੜ ਦੇ ਬੂਹੇ ਹੁੰਦੇ ਸੀਗੇ, ਸੰਗਲ ਲੱਗੇ ਹੁੰਦੇ ਸੀਗੇ।
ਹੂੰ ਜੀ।
ਉਹਨਾਂ ਸੰਗਲ ਨੋਕ ਕੀਤਾ ਤੇ ਛੇਕ ਵਿੱਚੋਂ ਮੇਰੇ ਫਾਦਰ ਫਾਦਰ ਸਾਹਿਬ ਨੇ ਦੇਖਿਆ ਕਿ ਇੱਥੇ ਢਾਈ ਤਿੰਨ ਸੌ ਬੰਦਾ ਪਿੱਛੇ ਹਜੂਮ ਖੜਾ ਹੈ ਤੇ ਫਾਦਰ ਸਾਹਿਬ ਨੇ ਪਿੱਛੇ ਨੂੰ ਮੂਵ ਕੀਤਾ, ਮਦਰ ਨੂੰ ਇਸ਼ਾਰਾ ਕੀਤਾ।
ਹੂੰ
ਮਦਰ ਨੇ ਸਾਨੂੰ ਕੈਪਚਰ ਕਰਕੇ ਕਿੱਥੇ ਇੱਕ ਗੋਦਾਮ ਜਾਂ ਸਟੋਰ ਰੂਮ ਚੋਂ ਬੰਦ ਕਰ ਦਿੱਤਾ ਕਿ ਤੁਸੀਂ ਮੂੰਹ ਨਾ ਖੋਲਿਓ, ਜੇ ਖੋਲੋਗੇ ਤੇ ਤੁਸੀਂ ਖਤਮ ਕਰ ਦਿੱਤੇ ਜਾਓਗੇ।
ਹੂੰ ਜੀ।
ਉਸ ਤੋਂ ਬਾਅਦ ਫਾਦਰ ਤੇ ਹਮਲਾ ਹੁੰਦਾ। ਫਾਦਰ ਉੱਤੇ ਇੱਕ ਲੱਕੜ ਦਾ ਉੱਥੇ ਨਾ ਕੁਲਹਾੜੀ ਹੁੰਦੀ ਭਾਜੀ, ਜਿਹਨੂੰ ਲੋਹੇ ਦਾ ਦਸਤਾ ਕਹਿੰਦੇ ਨੇ, ਉਸ ਦਸਤੇ ਨਾਲ ਫਾਦਰ ਸਾਹਿਬ ਤੇ ਪਹਿਲਾ ਹਮਲਾ ਹੁੰਦਾ ਹੈ।
ਹੂੰ
ਫਾਦਰ ਸਾਹਿਬ ਫਿਰ ਪਿੱਛੇ ਭੱਜਦੇ ਨੇ ਘਰ ਵੱਲ। ਉਹ ਫਿਰ ਉਹ ਜਦੋਂ ਢਾਈ ਤਿੰਨ ਸੌ ਬੰਦਾ ਹੋਏਗਾ ਤਾਂ ਢਾਈ ਤਿੰਨ ਸੌ ਬੰਦੇ ਨਾਲ ਇੱਕ ਬੰਦਾ ਕੁਛ ਨਹੀਂ ਕਰ ਸਕਦਾ। ਉਹਨਾਂ ਲੱਕੜ ਦਾ ਬੂਹਾ ਤੋੜ ਦਿੱਤਾ, ਤੋੜ ਕੇ ਅੰਦਰ ਐਂਟਰ ਕੀਤਾ।
ਹੂੰ
ਜੋ ਉਹਨਾਂ ਤਿੰਨ ਘੰਟੇ ਚਾਰ ਘੰਟੇ ਜਿੰਨਾ ਉਹਨਾਂ ਦਾ ਮਨ ਕੇ ਰੀਚ ਕੀਤਾ, ਉਹਨਾਂ ਲੂਟ ਖਸੂਟ ਸਾਰੀ ਕੀਤੀ ਕੰਪਲੀਟ। ਈਵਨ ਜਦੋਂ ਮੇਰੇ ਫਾਦਰ ਸਾਹਿਬ ਨੇ ਉਹਨੂੰ ਪਹਿਚਾਨ ਲਿਆ, ਜਿੰਨੀ ਗੱਲ ਤੁਸੀਂ ਕਰ ਰਹੇ ਹੋ, ਕਲੋਜ਼ ਸੀਗੇ, ਉਹਨੇ ਵੇਖਿਆ ਕਿ ਹੁਣ ਸਰਦਾਰ ਸਾਹਿਬ ਨੇ ਮੈਨੂੰ ਵੇਖ ਲਿਆ, ਇਹਨਾਂ ਨੇ ਮੈਨੂੰ ਨਹੀਂ ਛੱਡਣਾ।
ਹੂੰ
ਤੇ ਉੱਥੇ ਵੀਰ ਜੀ ਹੱਥ ਨਾਲ ਬੰਬ ਬਣਾਉਂਦੇ ਨੇ, ਜਿਹਦੇ ਵਿੱਚ ਦਸਤੇ ਪਾਉਂਦੇ ਨੇ ਕੱਚ ਦੇ, ਕੁਛ ਪਲੇਟਾਂ ਪਲੇਟਾਂ ਪਾਉਂਦੇ ਨੇ, ਜੋ ਮੇਰੇ ਫਾਦਰ ਸਾਹਿਬ ਦੱਸਦੇ ਸੀਗੇ, ਜਿਵੇਂ ਤੁਸੀਂ ਦੱਸਦੇ ਹੋ ਕਿ ਫਾਦਰ ਸਾਹਿਬ ਤੇ ਮਦਰ ਸਾਹਿਬ।
ਓਕੇ। ਹੂੰ ਹੈਂਡ ਬੰਬ ਜੀ। ਹੂੰ
ਉਹਨਾਂ ਐਂਡ ਤੇ ਫਿਰ ਮੇਰੇ ਫਾਦਰ ਸਾਹਿਬ ਤੇ ਰਾਈਟ ਲੈਗ ਤੇ ਬੰਬ ਸੁੱਟਿਆ, ਜੋ ਮੇਰੇ ਹਾਂ ਖਤਮ ਕਰਨ ਦੀ ਪੂਰੀ ਪਲਾਨ ਕੀਤੀ ਕਿ ਇਹਨੂੰ ਖਤਮ ਕਰ ਦਿਓ।
ਓਕੇ, ਯਾਨੀ ਕਿ ਖਤਮ ਕਰਨ ਦੀ ਇੱਕ ਪਲਾਨ ਕੀਤਾ ਕਿ ਹੁਣ ਖਤਮ ਕਰ ਦਈਏ।
ਹਾਂਜੀ, ਖਤਮ ਕਰ ਦਿਓ। ਲੇਕਿਨ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਰੱਬ ਜਿਹਦੇ ਪਿੱਛੇ ਹੋਵੇ ਤੇ ਉਹਨੂੰ ਕੋਈ ਮਾਰ ਨਹੀਂ ਸਕਦਾ। ਬਟ ਹਾਂ, ਦਸ ਦਿਨ ਤੱਕ ਮੇਰੇ ਫਾਦਰ ਸਾਹਿਬ ਨੂੰ ਕੁਝ ਸੁਣਾਈ ਨਹੀਂ ਦਿੱਤਾ।
ਬਲਾਸਟ ਹੋਇਆ।
ਬਲਾਸਟ ਇੰਨੇ ਜ਼ੋਰ ਜ਼ਬਰਦਸਤ ਆਵਾਜ਼ ਸੀਗੀ, ਉਹਨਾਂ ਨੂੰ ਕੁਝ ਸੁਣਾਈ ਨਹੀਂ ਦਿੱਤਾ। ਤੇ ਜਿਵੇਂ ਤੁਸੀਂ ਕਿਹਾ ਕਿ ਮੇਰੇ ਫਾਦਰ ਸਾਹਿਬ ਇੱਕ ਸਮਾਜ 'ਚੋਂ ਵਧੀਆ ਬੈਠਣੇ ਉੱਠਣੇ ਸੀਗੇ।
ਤਾਂ ਤੁਸੀਂ ਬੰਬ ਦੀ ਗੱਲ ਕਰ ਰਹੇ ਹੋ, ਹੈਂਡ ਗ੍ਰੇਨੇਡ ਦੀ।
ਜੀ, ਹੈਂਡ ਗ੍ਰਨੇਡ।
ਹੂੰ ਉਹਦੇ ਨਾਲ ਮਤਲਬ ਬਚ ਗਏ ਫਾਦਰ ਸਾਹਿਬ ਤੁਹਾਡੇ।
ਆਹ ਛੱਲੀਆਂ ਲੱਗੀਆਂ ਉਹਨਾਂ ਦੇ ਪੈਰ 'ਚੋਂ, ਲੋਹੇ ਦੀ ਛੜੀਆਂ ਛੋਟੀ ਛੋਟੀਆਂ ਹੁੰਦੀਆਂ ਨਾ, ਉਹ ਵੜ ਗਈਆਂ, ਉਹ ਘਾਇਲ ਹੋਏ, ਇੰਜਰਡ ਹੋਏ। ਐਫ I R the report ਹੈਗੀ ਮੇਰੇ ਕੋਲ, ਉਹਦੇ ਵਿੱਚ ਇੰਜਰੀ ਲਿਖੀ ਹੈ, ਗਵਰਨਮੈਂਟ ਮੰਨ ਰਹੀ ਹੈ।
ਓਕੇ। ਮਤਲਬ ਏਡਾ ਵੱਡਾ ਅਟੈਕ ਹੋਣ ਦੇ ਬਾਅਦ ਵੀ ਦੇਖੋ ਪਰਮਾਤਮਾ ਨੇ ਕਿ ਰੱਖਿਆ ਉਹਨਾਂ ਨੂੰ।
ਜੀ ਜੀ, ਉਹ ਹੱਥ ਦੇ ਕੇ ਰੱਖਿਆ ਵੀਰ ਜੀ।
ਤਾਂ ਉਸ ਤੋਂ ਬਾਅਦ ਫਿਰ ਕਿਸ ਤਰੀਕੇ ਨਾਲ ਟ੍ਰੀਟਮੈਂਟ ਹੋਇਆ, ਕਿਉਂਕਿ ਇੱਕਦਮ ਤਾਂ ਅਟੈਕ ਹੋ ਗਿਆ ਘਰ ਤੇ?
ਉਹ ਤੁਹਾਡੀ ਵਾਲੀ ਗੱਲ ਆ ਜਾਂਦੀ ਕਿ ਜੇ ਚਾਰ ਮਾਰਨ ਮਾਰਨ ਵਾਲੇ ਬੰਦੇ ਹਨ ਤੇ ਦੋ ਬਚਾਉਣ ਵਾਲੇ ਵੀ ਹਨ।
ਹੂੰ
ਤੇ ਫਿਰ ਮੇਰਾ ਨਾਨਕਾ ਪਰਿਵਾਰ ਉੱਥੇ ਹੀ ਸੀਗਾ, ਸਾਡੇ ਨਾਨਕਾ ਪਰਿਵਾਰ, ਕੁਛ ਮੇਰੇ ਨਾਨਾ ਜੀ ਮਾਮਾ ਜੀ ਆ ਜਾਂਦੇ ਹਨ, ਕੁਛ ਲੋਕ ਜਿਹੜੇ ਨੀਅਰ ਅਬਾਊਟ ਵਧੀਆ ਨੇਬਰ ਸੀਗੇ, ਉਹ ਮੇਰੇ ਫਾਦਰ ਦੀ ਹੈਲਪ ਲਈ ਆਉਂਦੇ ਹਨ, ਕਿਉਂਕਿ ਤੁਸੀਂ ਕਿਹਾ ਕਿ ਸਰਦਾਰ ਜੀ ਆਪਕੇ ਸਾਥ ਐਸੇ ਕੈਸੇ ਹੋ ਗਿਆ।
ਓਕੇ। ਹੂੰ ਹੂੰ ਹੂੰ
ਐ ਨਹੀਂ ਗੱਲ ਕਿ ਸਾਰੇ ਹੀ ਮਾੜੇ ਆ, ਜੇ ਮੈਂ ਨਹੀਂ ਚੰਗਾ ਤੇ ਕੋਈ ਗੱਲ ਨਹੀਂ ਕਿ ਸਾਰੇ ਹੀ ਚੰਗੇ ਆ, ਗੱਲ ਨਹੀਂ ਹੈਗੀ।
ਹਾਂ। ਬਿਲਕੁਲ।
ਦੁਨੀਆ 'ਚ ਬਹੁਤ ਅੱਛੇ ਬੰਦੇ ਆ। ਫਿਰ ਫਾਦਰ ਸਾਹਿਬ ਨੂੰ ਉਹਨਾਂ ਨੇ ਟ੍ਰੀਟਮੈਂਟ ਦਿੱਤਾ, ਫਸਟ ਏਡ ਦਿੱਤਾ। ਫਿਰ ਮਾਮਾ ਜੀ ਆ ਗਏ, ਨਾਨਾ ਜੀ ਆ ਗਏ, ਉਹਨਾਂ ਮਿਲ ਕੇ ਸਾਡਾ ਜਿਹੜਾ ਇਕਨੋਮਿਕ ਪੋਜੀਸ਼ਨ ਗਿਰ ਗਈ, ਥੋੜ੍ਹੀ ਬਹੁਤ ਹੈਲਪ ਕੀਤੀ। ਬਟ ਉਸ ਇਕਤਾਲੀ ਸਾਲਾਂ 'ਚ ਹੋ ਗਏ ਇਸ ਗੱਲ ਨੂੰ, ਪਰ ਅਜੇ ਤੱਕ ਵੀ ਸਾਡੀ ਫੈਮਿਲੀ ਉਹ ਗਰੋ ਨਹੀਂ ਕਰ ਪਾਈ ਜਿਹੜੇ ਅਸੀਂ ਗੌਰਵ ਹੁੰਦੇ ਸੀ।
ਅੱਛਾ, ਉਸ ਟਾਈਮ ਤੇ ਜਦੋਂ ਇਹ ਇੰਸੀਡੈਂਸ ਹੋਇਆ ਸੀ, ਬਹੁਤ ਸਾਰੇ ਪੰਜਾਬੀ ਜਿਹੜੇ ਨੇ ਉਹ ਵੀ ਦੇਖੋ ਸ਼ਹਿਰ ਛੱਡਣ ਲਈ ਮਜਬੂਰ ਹੋ ਗਏ ਸਨ। ਜਿਸ ਤਰੀਕੇ ਦੇ ਨਾਲ ਦੇਖੋ ਉੱਨੀ ਸੌ ਸੰਤਾਲੀ ਦਾ ਵੀ ਕਿੱਸਾ ਹੋਇਆ, ਪਾਕਿਸਤਾਨ ਛੱਡ ਕੇ ਭਾਰਤ ਆਉਣਾ ਪਿਆ ਕਈਆਂ ਨੂੰ, ਕਈਆਂ ਨੂੰ ਭਾਰਤ ਛੱਡ ਕੇ ਪਾਕਿਸਤਾਨ ਜਾਣਾ ਪਿਆ।
ਜੀ।
ਸੋ ਉਸੇ ਤਰੀਕੇ ਦੇ ਨਾਲ ਜਦੋਂ ਇਹ ਚੁਰਾਸੀ ਹੋਈ ਸੀ, ਬਹੁਤ ਸਾਰੇ ਪ੍ਰਵਾਸੀ ਜਿਹੜੇ ਸੀ, ਕਈ ਪੰਜਾਬ ਚੋਂ ਚਲੇ ਗਏ, ਕਈ ਬਾਹਰੋਂ ਜਿਹੜੇ ਨੇ ਉਹ ਪੰਜਾਬ 'ਚ ਆ ਗਏ, ਜਿਨ੍ਹਾਂ ਨੂੰ ਇਹ ਲੱਗਦਾ ਸੀ ਕਿ ਅਸੀਂ ਪੰਜਾਬ 'ਚ ਸੇਫ ਹਾਂ, ਕਈ ਕਹਿੰਦੇ ਸੀ ਅਸੀਂ ਬਾਹਰ ਸੇਫ ਹਾਂ। ਉਹ ਇਸ ਤਰੀਕੇ ਦਾ ਇੰਸੀਡੈਂਸ ਹੋਇਆ। ਫਿਰ ਤੁਸੀਂ ਉੱਥੋਂ ਆਏ ਨਹੀਂ?
ਨਹੀਂ ਵੀਰ ਜੀ, ਉਸ ਟਾਈਮ ਮੇਰੇ ਫਾਦਰ ਸਾਹਿਬ ਨੂੰ ਆਫਰ ਹੋਇਆ ਕਿ ਤੁਸੀਂ ਪੰਜਾਬ ਮੂਵ ਕਰ ਲਓ, ਤੇ ਮੇਰੇ ਫਾਦਰ ਸਾਹਿਬ ਨੇ ਇੱਕੋ ਗੱਲ ਕਹੀ ਕਿ ਇੱਕ ਉਜੜੇ ਅਸੀਂ ਸੰਤਾਲੀ ਚ ਪਾਕਿਸਤਾਨ ਤੋਂ ਉਜੜ ਕੇ ਹਿੰਦੁਸਤਾਨ ਆਏ, ਹੁਣ ਇੱਥੋਂ ਅਸੀਂ ਜਿੱਥੇ ਰਹਿ ਰਹੇ ਹਾਂ ਬਿਹਾਰ ਜਾਂ ਝਾਰਖੰਡ, ਜੋ ਹੁਣ ਸੂਬਾ ਝਾਰਖੰਡ ਦੇ ਨਾਂ ਤੋਂ ਧਨਬਾਦ ਸਟੇਟ ਆ, ਸਟੇਟ ਝਾਰਖੰਡ ਆ, ਧਨਬਾਦ ਇੱਕ ਜ਼ਿਲ੍ਹਾ ਹੈ, ਕਿੱਥੋਂ ਕਿੱਥੋਂ ਉਜੜਾਂਗੇ?
ਹੂੰ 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 ਜੀ, ਧੰਨਵਾਦ ਜੀ।
ਮੇਰੇ ਫਾਦਰ ਸਾਹਿਬ ਨੇ ਕਿਹਾ ਜੇ ਮੌਤ ਆਣੀ ਫਿਰ ਪੰਜਾਬ ਵੀ ਆਏਗੀ, ਤੇ ਮੌਤ ਤੇ ਹਾਂ, ਹਾਲਾਤ ਤੇ ਪੰਜਾਬ 'ਚ ਸੇਮ ਸੀਗੇ, ਸਭ ਤੋਂ ਜ਼ਿਆਦਾ ਤਰਾਸਦੀ ਤੇ ਪੰਜਾਬ 'ਚ ਹੋਈ, ਪੰਜਾਬ ਕਰਕੇ ਸਿੱਕਾ ਸਾਰੀ ਬਾਹਰ ਸਟੇਟਾਂ ਚਲੇ ਗਿਆ।
ਹੂੰ ਨਹੀਂ, ਹਾਲਾਤ ਤਾਂ ਫਿਰ ਪੰਜਾਬ 'ਚ ਵੀ ਉਦੋਂ ਖਰਾਬ ਸੀ। ਹੂੰ ਸਭ ਤੋਂ ਜ਼ਿਆਦਾ ਤਾਂ ਪੰਜਾਬ 'ਚ ਖਰਾਬ ਹੋਏ। ਹੂੰ ਬਾਹਰ ਸੀ। ਸੋ ਦੇਖੋ ਇਹ ਸਾਰੀਆਂ ਚੀਜ਼ਾਂ ਕਰਕੇ ਇੱਕ ਕੱਲਾ ਪੰਜਾਬ ਨੇ ਇਹ ਤਾਪ ਨਹੀਂ ਝੱਲਿਆ, ਬਲਕਿ ਬਹੁਤ ਸਾਰੀਆਂ ਸਟੇਟਾਂ ਨੇ ਇਹ ਤਾਪ ਝੱਲਿਆ ਸੀ ਹਰ ਜਗ੍ਹਾ ਤੇ।
ਦੇਖੋ ਦੇਖੋ ਜੀ, ਜੋ ਪੰਜਾਬ ਨਾਲ ਟੱਚ ਹੈ, ਜਿਹੜਾ ਹੀ ਬੰਦਾ ਪੰਜਾਬ ਨੂੰ ਮਨੋਂ ਦਿਲੋਂ ਇੱਜ਼ਤ ਕਰਦਾ, ਰਿਸਪੈਕਟ ਕਰਦਾ, ਇਹ ਨੁਕਸਾਨ ਉਸ ਹਰ ਇਨਸਾਨ ਨੂੰ ਹੋਇਆ।
ਹੂੰ ਹੂੰ ਸੋ ਉਸ ਤੋਂ ਬਾਅਦ ਫਿਰ ਦੇਖੋ ਗਵਰਨਮੈਂਟ ਨੇ ਇਹ ਗੱਲ ਕਹੀ ਸੀ ਕਿ ਜਿੰਨਿਆਂ ਨੇ ਤਾਪ ਝੱਲਿਆ ਜੀ ਉੱਨੀ ਸੌ ਸਤਾਸੀ, ਸੌਰੀ ਮਾਫ ਕਰਨਾ, ਚੁਰਾਸੀ ਦਾ, ਉਹਦੇ ਵਿੱਚ ਉਹਨਾਂ ਨੂੰ ਜੀ ਅਸੀਂ ਨੌਕਰੀਆਂ ਦਿਆਂਗੇ, ਜਾਂ ਬਹੁਤ ਸਾਰੇ ਉਹਨਾਂ ਨੇ ਪ੍ਰੈਡਿਕਸ਼ਨਸ ਕੀਤੀਆਂ ਸੀ, ਦਾਅਵੇ ਕੀਤੇ ਸੀ, ਉਹਨਾਂ ਨੇ ਕਿਹਾ ਸੀ ਕਿ ਹਾਂ।
ਚੁਰਾਸੀ ਦਾ ਸੇ ਮੇਨ ਪੁਆਇੰਟ ਆਪਾਂ ਟੂ ਟੂ ਬੀ ਪੁਆਇੰਟ ਤੇ ਆਉਂਦੇ ਆ। ਇਕਤਾਲੀ ਇਅਰਸ ਹੋ ਗਏ, ਅੱਜ ਤੱਕ ਕੋਈ ਜਸਟਿਸ ਨਹੀਂ ਮਿਲਿਆ। ਬਟ ਹੁਣ ਪਿੱਛੇ ਅੱਜ ਤੋਂ ਦੋ ਹਫ਼ਤੇ ਪਹਿਲਾਂ ਦਿੱਲੀ ਮੰਗਲ ਦਿੱਲੀ ਵਿੱਚ ਮਨਜਿੰਦਰ ਸਿੰਘ ਸਿਰਸਾ ਕੈਬਨਿਟ ਮੰਤਰੀ, ਉੱਥੋਂ ਦੇ ਮੁੱਖ ਮੰਤਰੀ ਰੇਖਾ ਜੀ ਨੇ ਉੱਨੀ ਬੰਦਿਆਂ ਨੂੰ ਸਰਕਾਰੀ ਗਵਰਨਮੈਂਟ ਨੌਕਰੀਆਂ ਦਿੱਤੀਆਂ ਹਨ।
ਹੂੰ ਜੀ, ਚੁਰਾਸੀ ਜਿਹੜੇ ਹੋਏ।
ਜੀ, ਜਿਨ੍ਹਾਂ ਦੇ ਵਿਕਟਮ ਹੈ, ਜਿਵੇਂ ਮੈਂ ਵਿਕਟਮ ਹਾਂ।
ਓਕੇ।
ਬਟ ਇਹ ਫਿਲਾਸਫੀ ਸਿਰਫ ਦਿੱਲੀ ਦੇ ਅੰਦਰ ਹੋਈ ਹੈ, ਨਾ ਕਿ ਬਾਹਰ ਦੀ ਸਟੇਟਾਂ 'ਚ ਹੋਈ ਹੈ।
ਹੂੰ
ਤੇ ਮੈਂ ਇੱਕ ਕੁਐਸਚਨ ਸਾਡੇ ਮਨ 'ਚ ਉੱਠਦਾ ਹੈ ਕਿ ਜੇ ਦਿੱਲੀ ਦੇ ਬੰਦਿਆਂ ਨੇ ਸੰਤਾਪ ਝੱਲਿਆ, ਤੇ ਕੀ ਦਿੱਲੀ ਦੇ ਬਾਹਰ ਜਿਹੜੇ ਸਿੱਖ ਰਹੇ, ਜਿਨ੍ਹਾਂ ਤੇ ਅਟੈਕ ਹੋਇਆ, ਸੰਤਾਪ ਤੇ ਸਾਰੇ ਝੱਲਿਆ, ਫਿਰ ਇਹ ਜਸਟਿਸ ਸਾਰੇ ਨਾਲ ਕਿਉਂ ਨਹੀਂ ਹੋਇਆ, ਵਨ ਸਾਈਡ ਕਿਉਂ ਹੋਇਆ?
ਹੂੰ ਇਹ ਤਾਪ ਤਾਂ ਸਾਰਿਆਂ ਨੇ ਝੱਲਿਆ। ਹੂੰ ਹੂੰ ਬਿਲਕੁਲ।
ਖੁਸ਼ੀ ਸਾਨੂੰ ਹੈ ਕਿ ਸਾਡੇ ਵੀਰਾਂ ਨੂੰ ਚਲੋ ਨੌਕਰੀਆਂ ਮਿਲੀਆਂ, ਮੈਂ ਇਸ ਗੱਲ ਦਾ ਬਹੁਤ ਹੀ ਸ਼ੁਕਰਾਨਾ ਕਰਨਾ, ਬਟ ਧੱਕਾ ਸਾਡੇ ਨਾਲ ਫਿਰ ਹੋ ਗਿਆ।
ਹੂੰ ਦੇਖੋ ਉਹੀ ਗੱਲ ਆ ਗਈ ਨਾ ਕਿ ਧੱਕਾ ਹੋਇਆ ਕਿਉਂ, ਕੀ ਵਜ੍ਹਾ ਰਹੀ ਹੈ, ਕਿ ਡਾਕੂਮੈਂਟਸ ਨਹੀਂ ਹੈਗੇ ਆਪਣੇ ਕੋਲ?
ਨਹੀਂ ਵੀਰ ਜੀ, ਇੱਕ ਤੁਸੀਂ ਪੋਲੀਟਿਕਸ ਸਟੰਟ ਲਾ ਲਓ, ਪੋਲੀਟੀਕਲ ਹੋ ਸਕਦਾ ਇਸ਼ੂ, ਕੁਝ ਹੋ ਸਕਦਾ ਕਿ ਉੱਥੇ ਜਿੱਥੇ ਮੈਂ ਰਹਿ ਰਿਹਾ ਝਾਰਖੰਡ 'ਚ, ਉੱਥੇ ਅਲਾਇੰਸ ਦੀ ਗਵਰਨਮੈਂਟ ਹੈ, ਉੱਥੇ ਬੀਜੇਪੀ ਗਵਰਨਮੈਂਟ ਨਹੀਂ ਹੈ।
ਹੂੰ ਓਕੇ, ਠੀਕ ਹੈ।
ਦਿੱਲੀ 'ਚ ਬੀਜੇਪੀ ਗਵਰਨਮੈਂਟ ਆਉਂਦੀ ਹੈ, ਉਹਨਾਂ ਏਜੰਡਾ ਹੁੰਦਾ ਹੈ, ਉਹ ਆਪਣੇ ਏਜੰਡਾ ਨੂੰ ਪੂਰਾ ਕਰਦਾ।
ਹੂੰ ਓਕੇ।
ਹੁਣ ਹੁਣ ਅਸੀਂ ਏਜੰਡੇ ਕਿੱਥੋਂ ਪੂਰੇ ਕਰੀਏ? ਮੇਰੇ ਕਹਿਣ ਦਾ ਮਤਲਬ ਆ ਕਿ ਅਸੀਂ ਉਹ ਚੀਜ਼ਾਂ ਕਿੱਥੋਂ ਪੂਰੀ ਕਰੀਏ? ਸਾਡਾ ਜਸਟਿਸ ਲਈ ਮੈਂ ਬਰਾਬਰ ਚਿੱਠੀਆਂ ਲਿਖ ਰਿਹਾ, ਮੇਰੇ ਕੋਲ ਲੈਟਰ ਹੋਇਆ।
ਜਿਸ ਤਰ੍ਹਾਂ ਤੁਸੀਂ ਦੇਖੋ ਦੱਸ ਰਹੇ ਹੋ ਕਿ ਇੱਕ ਹੈਂਡ ਗ੍ਰੇਨੇਡ ਦੇ ਨਾਲ ਹਮਲਾ ਹੋਇਆ ਤੁਹਾਡੇ ਫਾਦਰ ਸਾਹਿਬ ਦੇ, ਤਾਂ ਫਿਰ ਉਹ ਚੀਜ਼ ਤਾਂ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਕਿ ਇੱਕ ਮੌਤ ਦੇ ਮੂੰਹ ਤੋਂ ਵਾਪਸ ਆਉਣਾ ਜਾਂ ਪਰਮਾਤਮਾ ਨੇ ਰੱਖ ਲੈਣਾ, ਤਾਂ ਫਿਰ ਉਸ ਤੋਂ ਬਾਅਦ ਵੀ ਜੇ ਨਾ ਇਨਸਾਫ ਮਿਲੇ ਤਾਂ ਫਿਰ?
ਬਸ ਜੀ, ਉਹ ਜੇ ਰੱਖ ਲਿਆ ਬਸ ਉਹ ਜੀ ਸਰਕਾਰੀ ਦਰਬਾਰੇ ਜਿਵੇਂ ਕਹਿ ਲਓ ਕਿ ਵਕੀਲ, ਦਲੀਲ, ਅਪੀਲ ਕਰਦੇ ਰਹੋ ਤੁਸੀਂ, ਟਾਈਮ ਕ੍ਰੋਸ ਹੁੰਦਾ ਜਾਏਗਾ।
ਹੂੰ
ਚਿੱਠੀ ਮੈਂ ਲਿਖ ਰਿਹਾ, ਚਿੱਠੀ ਦਾ ਜਵਾਬ ਆਉਂਦਾ ਹੈ। ਪਰਸੋਂ ਮੈਨੂੰ ਡੀਸੀ ਧਨਬਾਦ ਦਾ ਜਵਾਬ ਆਇਆ ਕਿ ਆਪਕੀ ਇਸਮੇਂ ਕੋਈ ਮਦਦ ਨਹੀਂ ਕੀ ਜਾਏਗੀ। ਸਿੱਧਾ ਉਹਨਾਂ ਨਾ ਕਰਤਾ।
ਅੱਛਾ ਜੀ।
ਮਾਈਨੋਰਿਟੀ ਆਫ ਇੰਡੀਆ the letter ਮੁੱਖ ਸਚਿਵ ਆਫ ਝਾਰਖੰਡ ਨੂੰ ਜਾਂਦਾ ਹੈ ਮੇਰੇ ਵੱਲੋਂ,
ਨਹੀਂ, ਇਹ ਇਹ ਕਿੰਨਾ ਵੱਲੋਂ ਕਿਹਾ ਗਿਆ ਜੀ ਜਸਟਿਸ ਨਹੀਂ ਮਿਲੇਗਾ?
ਡੀਸੀ ਡੀਸੀ ਧਨਬਾਦ ਉਪਾਯੁਕਤ, कि हमारे ए, ए, आपको जो ग्यारह हजार सात सौ रुपये की मदद दे दी गई है, वही है सब कुछ और इसके अलावा कुछ नहीं है।
ਓਕੇ। ਨਹੀਂ, ਜੋ ਘਰ ਦੇ ਵਿੱਚ ਲੁੱਟ ਹੋਈ ਸੀ ਉਹ ਗਿਆਰਾਂ ਹਜ਼ਾਰ ਸੱਤ ਸੌ ਦੀ ਸੀ?
ਮੈਂ ਉਹੀ ਕਹਿ ਰਿਹਾ ਵੀਰ ਜੀ, ਜੇ ਮਾਮੂਲੀ ਇੱਕ ਛੋਟੇ ਤੋਂ ਛੋਟੇ ਲੈਵਲ ਦੇ ਬੰਦੇ ਨੂੰ ਵੀ ਅਗਰ ਲੂਟ ਖਸੂਟ ਕਰ ਲਓ, ਜਿਹੜਾ ਬੰਦਾ ਆਮ ਹੈਗਾ,
ਹੂੰ ਹੂੰ ਘਰ ਦੇ ਵਿੱਚ ਤਾਂ ਦੇਖੋ ਚੋਰੀ ਹੋ ਜੇ ਤਾਂ ਵੀਹ ਪੱਚੀ ਹਜ਼ਾਰ ਤਾਂ ਉੱਥੋਂ ਨਿਕਲ ਆਉਂਦਾ।
ਬਸ ਆਹੀ ਗੱਲ ਆ ਵੀਰ ਜੀ। ਉਹਨਾਂ ਨੇ ਪੂਰੇ ਲੂਟੇਡ ਨੂੰ ਇੱਕ ਅਠਾਈ ਸੌ ਰੁਪਏ ਦੀ ਰਕਮ ਬਣਾ ਕੇ ਸੇ ਪੇਸ਼ ਕਰ ਦਿੱਤਾ।
ਹੂੰ
ਜਿਹੜਾ ਸੈਕੰਡ ਉਹਨਾਂ ਦੇ ਰਿਕਾਰਡਡ ਹੈਗਾ ਇੰਜਰ ਇੰਜਰੀ ਫਾਦਰ ਸਾਹਿਬ ਦੀ, ਉਹਨਾਂ ਨੇ ਉਹਨਾਂ ਨੂੰ ਬਰਕਰਾਰ ਕਰ ਦਿੱਤਾ।
ਹੂੰ
ਤੇ ਥਰਡ ਜਿਹੜਾ ਪੁਆਇੰਟ ਹੈਗਾ ਵੀਰ ਜੀ, ਦੋ ਹਜ਼ਾਰ ਛੇ ਚੋਂ
ਅੱਛਾ, ਤੁਸੀਂ ਇੰਜਰੀ ਦੀ ਗੱਲ ਕਰ ਰਹੇ ਹੋ, ਇੰਜਰੀ ਨਹੀਂ ਆਈ ਵਿੱਚ।
ਇੰਜਰੀ ਉਹਨਾਂ ਦਿੱਤੀ ਨਹੀਂ। ਤੇ ਥਰਡ ਇੱਕ ਹੋਰ ਵੀਰ ਜੀ, ਦੋ ਹਜ਼ਾਰ ਛੇ ਵਿੱਚ ਐਕਸ ਪ੍ਰਾਈਮ ਮਿਨਿਸਟਰ ਮਨਮੋਹਨ ਸਿੰਘ ਜੋ ਦੁਨੀਆ ਵਿੱਚ ਨਹੀਂ ਹਨ, ਉਹਨਾਂ ਨਾਨਾਵਟੀ ਆਯੋਗ ਤੋਂ ਜਿਹੜੇ ਸਿੱਖਾਂ ਨਾਲ ਜਿੰਨਾ ਨੁਕਸਾਨ ਹੋਇਆ ਉਹਦਾ ਦਸ ਟਾਈਮ ਦੇਣ ਲਈ ਉਹਨਾਂ ਨੇ ਕਿਹਾ, ਜਿਨ੍ਹਾਂ ਵਿੱਚੋਂ ਸਾਨੂੰ ਤੇਰਾਂ ਸੌ ਰੁਪਏ ਦਾ ਮੁਆਵਜ਼ਾ ਤੇਰਾਂ ਹਜ਼ਾਰ ਰੁਪਏ ਮਿਲਿਆ ਦਸ ਟਾਈਮ।
ਹੂੰ ਹੂੰ
ਲੇਕਿਨ ਜਿਹੜਾ ਦੋ ਹਜ਼ਾਰ ਛੇ ਚੋਂ ਜਿਹੜਾ ਦਸ ਟਾਈਮ ਦਿੱਤਾ, ਫਿਰ ਉਸ ਤੋਂ ਇਲਾਵਾ ਮੇਰੀ ਮਾਤਾ ਜੀ ਕੋਲ, ਜੋ ਦੁਨੀਆ ਵਿੱਚ ਨਹੀਂ ਹਨ, ਉਹਨਾਂ ਕੋਲ ਇੱਕ ਫਾਰਮ ਭਰਵਾਇਆ ਗਿਆ, ਅੱਜ ਵੀ ਮੇਰੇ ਕੋਲ ਹੈ, ਐਫੀਡੇਵਿਟ ਕਰਵਾਇਆ ਗਿਆ ਕਿ ਜੇ ਤੁਹਾਡੇ ਘਰ ਵਿੱਚ ਕੋਈ ਪੜ੍ਹਿਆ ਲਿਖਿਆ ਬੰਦਾ ਹੋਏਗਾ ਜਾਂ ਹੈ ਤਾਂ ਉਹਨਾਂ ਨਾਂ ਪੁੱਟ ਅਪ ਕਰ ਦਿਓ, ਅਸੀਂ ਔਨ ਫਿਊਚਰ ਉਹਨਾਂ ਨੂੰ ਜੋਬ ਦੇਵਾਂਗੇ।
ਹੂੰ ਹੂੰ
ਉਹ ਅੱਜ ਵੀ ਦਸਤਾਵੇਜ਼ ਮੇਰੇ ਕੋਲ ਹਨ, ਉਹਨਾਂ ਉੱਤੇ ਹੀ ਮੈਂ ਫੀਲ ਫਾਈਟ ਕਰ ਰਿਹਾ।
ਹੂੰ
ਉਹਨਾਂ ਉੱਤੇ ਹੀ ਮੈਂ Minority of India, P M O, C M Punjab, C M Jharkhand, D C of Dhanbad, ਬੜੀਆਂ ਥਾਵਾਂ ਤੇ ਚਿੱਠੀਆਂ ਲਿਖੀਆਂ, ਪਰ ਹਾਰ ਕੇ ਸਰ ਉਹੀ ਆ, ਵਕੀਲ, ਦਲੀਲ, ਅਪੀਲ ਨਾ ਹੋਣ ਕਰਕੇ ਮੇਰੀ ਕੋਈ ਸੁਣਵਾਈ ਨਹੀਂ ਹੋ
ਅੱਛਾ ਸਰ, ਇੱਕ ਛੋਟੀ ਜਿਹੀ ਗੱਲ ਹੈ ਕਿ ਚਲੋ ਪੰਜ ਸਾਲ ਦੀ ਉਮਰ ਹੁੰਦੀ ਕੁਛ ਨਹੀਂ ਹੈ, ਲੇਕਿਨ ਦੇਖਿਆ ਜਾਵੇ ਤਾਂ ਥੋੜ੍ਹੀ ਬਹੁਤੀ ਹੋਸ਼ ਤਾਂ ਹੁੰਦੀ ਹੈ, ਉਸ ਸਮੇਂ ਵੀ ਹੁੰਦੀ।
ਰਹੀ ਜੀ।
ਤੁਹਾਡੇ ਮਦਰ ਹੋਣਾ ਨੇ ਜਦੋਂ ਤੁਹਾਨੂੰ ਕਮਰੇ ਦੇ ਅੰਦਰ ਜਾਂ ਕਿਸੇ ਗਡਾਊਨ ਦੇ ਅੰਦਰ ਬੰਦ ਕੀਤਾ, ਮਨ ਦੇ ਵਿੱਚ ਉਸ ਸਮੇਂ ਕੁਛ ਹੈਗਾ ਸੀ ਮਾਈਂਡ ਤੁਹਾਡਾ?
ਹਾਂਜੀ, ਮੈਂ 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 ਸੋਚਿਆ ਕਿ ਸਾਡੇ ਨਾਲ ਹੋ ਕੀ ਰਿਹਾ, ਕਿਉਂਕਿ ਮੈਂ ਤਾਂ ਛੋਟਾ, ਮੇਰੇ ਤੋਂ ਜਿਹੜੇ ਵੱਡੇ ਸੀਗੇ ਉਹਨਾਂ ਥੋੜਾ, ਜਿਹੜੇ ਦਸ ਸਾਲ ਦੇ ਮੇਰੀ ਸਿਸਟਰ ਸੀਗੀ, ਉਹਨਾਂ ਤੋਂ ਹੋਰ ਜ਼ਿਆਦਾ ਗਿਆਨ ਹੋਏਗਾ, ਕਿਉਂਕਿ ਮੇਰੇ ਨਾਲ ਜ਼ਿਆਦਾ ਮਾਈਂਡ ਤੋਂ ਉਹਨਾਂ ਡਿਵੈਲਪ ਹੋਏਗਾ।
ਹੂੰ ਹਾਂ ਬਿਲਕੁਲ।
ਤੇ ਉਹ ਮੰਮੀ ਕੋਲ ਪੁੱਛਦੇ ਸੀ ਕਿ ਮਾਤਾ ਜੀ, ਹੋਇਆ ਕੀ ਸਾਨੂੰ, ਸਾਡੇ ਘਰ 'ਚ ਹੋਇਆ ਕਿ ਅਚਾਨਕ ਆਵਾਜ਼ਾਂ ਕਿੱਥੋਂ ਆ ਰਹੀਆਂ?
ਹੂੰ
ਪਰ ਜਦੋਂ ਮਾਤਾ ਦੇ ਅੱਖਾਂ ਦੇ ਵਿੱਚ ਉਹਨਾਂ ਨੇ ਅੱਥਰੂ ਵੇਖੇ ਨਾ ਫਾਦਰ ਸਾਹਿਬ ਦੇ, ਤੇ ਅਜੇ ਵੀ ਮੈਨੂੰ ਉਹ ਗੱਲਾਂ ਯਾਦ ਕਰਕੇ ਅੱਖਾਂ ਵਿੱਚ ਮੈਨੂੰ ਉਸ ਤਰ੍ਹਾਂ ਦਾ ਆ ਜਾਂਦਾ ਜੀ ਇਮੋਸ਼ਨ।
ਕਿਉਂਕਿ ਇਹ ਇੱਕ ਦੇਖੋ, ਚਾਰ ਸੌ ਬੰਦਾ ਘਰ ਆਇਆ ਕਿ ਮਤਲਬ ਕੁਝ ਵੀ ਹੋ ਸਕਦਾ ਸੀ ਕਿਤੇ ਨਾ ਕਿਤੇ। ਦੇਖੋ, ਫਾਦਰ ਸਾਹਿਬ ਨੂੰ ਜਿਸ ਤਰੀਕੇ ਨਾਲ ਅਟੈਕ ਕੀਤਾ ਸੀ ਤਾਂ ਕੁਝ ਵੀ ਹੋ ਸਕਦਾ ਸੀ ਉਸ ਸਮੇਂ ਤਾਂ।
ਬਸ ਜੀ, ਇੰਨੀ ਗੱਲ ਹੈਗੀ ਕਿ ਸਾਡੇ ਨਾਲ ਜਸਟਿਸ ਨਹੀਂ ਹੋਇਆ, ਔਰ ਸਾਡੇ ਨਾਲ ਹੀ ਨਹੀਂ, ਸਾਡੇ ਵਰਗੇ ਕਈ ਸਿੱਖਾਂ ਨਾਲ ਅੱਜ ਵੀ।
ਮਤਲਬ ਉਹ ਸਮਾਂ ਯਾਦ ਕਰਕੇ ਕਿਤੇ ਨਾ ਕਿਤੇ ਤਾਂ ਮਨ ਦੇ ਵਿੱਚ ਇੱਕ ਚੀਜ਼ ਆਉਂਦੀ ਹੈ।
ਬੜਾ ਜੀ ਬੜਾ ਵੱਡਾ ਸੰਤਾਪ ਸੀਗਾ। ਇਹ ਗੱਲਾਂ ਕਹਿਣੀਆਂ ਬੜੀਆਂ ਸੌਖੀਆਂ ਭਾਜੀ, ਜਿਹਨੂੰ ਜਿਹੜੇ ਬੰਦੇ ਨੂੰ ਰੋਟੀ ਦਰ ਬਦਰ ਦੀ ਠੋਕਰ ਖਾ ਕੇ ਖਾਣੀ ਪੈ ਗਈ।
ਹੂੰ।
ਜਦ ਅਸੀਂ ਫਾਦਰ ਸਾਹਿਬ ਨੂੰ ਮਜ਼ਦੂਰੀ ਕਰਦੇ ਵੇਖਿਆ ਤੇ ਸਾਡੀ ਰੂਹਾਂ ਕੰਬ ਗਈਆਂ।
ਮਤਲਬ ਇੱਕ ਅਰਸ਼ ਤੇ ਹੋਣਾ, ਤੇ ਉਸ ਤੋਂ ਬਾਅਦ ਜਦੋਂ ਸਿਚੁਏਸ਼ਨ ਇਸ ਤਰ੍ਹਾਂ ਦੀ ਹੋਣੀ ਕਿ ਫਿਰ ਫਰਸ਼ ਤੇ ਆ ਕੇ ਜਦੋਂ ਪਰਸਨ ਇੱਕ ਮਿਹਨਤ ਕਰਕੇ ਦੁਬਾਰਾ ਉਸ ਚੀਜ਼ ਨੂੰ ਬਣਾਉਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਫਿਰ ਉਹ ਬੜਾ ਔਖਾ ਹੋ ਜਾਂਦਾ।
ਔਰ ਸਰਕਾਰ ਕੀ ਮੁਆਵਜ਼ਾ ਦਿੰਦੀ ਹੈ ਸਰ ਕਿ ਗਿਆਰਾਂ ਹਜ਼ਾਰ ਸੱਤ ਸੌ ਰੁਪਇਆ। ਉਹ ਦੇਖਿਆ ਜਾਵੇ ਤਾਂ ਸਾਡੇ ਮੂੰਹ ਤੇ ਇੱਕ ਚਪੇੜ ਮਾਰਦੀ ਹੈ, ਸਾਡਾ ਮੌਜੂ ਉਡਾਉਂਦੀ ਹੈ, ਸਾਨੂੰ ਨੀਚਾ ਦਿਖਾਉਂਦੀ ਕਿ ਤੁਸੀਂ ਇਸ ਲਾਇਕ ਨਹੀਂ ਹੈਗੇ। ਤੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਨੇ ਆ ਕਿ ਜਿਹੜੀ ਕੌਮ ਸਰਬੱਤ ਦਾ ਭਲਾ ਮੰਗਦੀ ਹੈ, ਉਹਨੂੰ ਇਹਨਾਂ ਨੇ ਮੰਗਤਾ ਬਣਾਇਆ।
ਹੂੰ। ਹਾਲ ਹੀ ਦੇ ਵਿੱਚ ਤੁਹਾਨੂੰ ਕੋਈ ਕਾਲ ਆਈ ਹੈ?
ਵੀਰ ਜੀ, ਮੈਨੂੰ ਕੱਲ ਪੀਐਮਓ ਦਫ਼ਤਰ ਤੋਂ ਕੋਲ ਆਈ ਕਿ ਤੁਹਾਡਾ ਕੇਸ ਚੱਲ ਰਿਹਾ, ਅਪਡੇਟ ਹੋ ਰਹੀ ਹੈ। ਬਸ ਉਹ ਆਪਣੀ ਖਾਤਾ ਪੂਰਤੀ ਕਰ ਰਹੇ ਜੀ, ਜਿਵੇਂ ਇੱਕ ਮੈਨੇਜਮੈਂਟ ਹੁੰਦਾ ਹੈ।
ਹੂੰ।
ਮੇਰੇ ਜਿਹੜੀ ਵੀ ਅਪੀਲਾਂ ਉਹਨਾਂ ਨੂੰ ਗਈਆਂ ਹੋਣੀਆਂ, I think ਮੈਨੂੰ ਪਤਾ ਹੈ ਸਰਕਾਰ ਉਸ ਤੋਂ ਕੂੜਾ ਹੈ।
ਅੱਛਾ, ਇੱਕ ਚੀਜ਼ ਇਹ ਵੀ ਤੁਸੀਂ ਸੋਚਦੇ ਹੋ ਕਿ ਇੱਥੇ ਬੀਜੇਪੀ ਨਹੀਂ ਹੈਗੀ ਤਾਂ ਕਰਕੇ ਇਹ ਚੀਜ਼ ਹੋ ਰਹੀ ਹੈ?
ਕਿੱਥੇ ਵੀ ਤੁਸੀਂ ਲਾ ਲਓ ਕਿ ਅਗਰ ਦਿੱਲੀ 'ਚ ਅਗਰ ਬੀਜੇਪੀ ਮਨਜਿੰਦਰ ਸਿੰਘ ਸਿਰਸਾ ਨਹੀਂ ਜਿੱਤਦੇ ਤੇ ਕੀ ਉੱਨੀ ਲੋਕਾਂ ਨੂੰ ਨੌਕਰੀ ਮਿਲ ਜਾਂਦੀ?
ਹੂੰ। ਬਿਲਕੁਲ।
ਤਰਤਾਲੀ ਸਾਲ ਹੋ ਗਏ ਸੀ ਨਾ, ਉਹਨਾਂ ਨੌਕਰੀ ਨਹੀਂ ਨਾ ਮਿਲੀ।
ਹੂੰ।
ਮਿਲੀ ਤਾਂ ਹੁਣ ਆ ਨਾ, ਜਦੋਂ ਉਹਨਾਂ ਦੀ ਗਵਰਨਮੈਂਟ ਦੀ ਪਾਲਿਸੀ ਹੈ।
ਬਿਲਕੁਲ। ਆਈ ਹੈ।
ਤੇ ਜਿਹਦੇ ਸਟੇਟਾਂ 'ਚ ਨਹੀਂ ਹੈਗੀ ਬੀਜੇਪੀ, ਉਹ ਸਾਡੇ ਵਰਗੇ ਸਟੇਟਾਂ 'ਚ ਨਹੀਂ ਹੈਗੀ।
ਹੂੰ।
ਝਾਰਖੰਡ ਵਿੱਚ ਅਲਾਇੰਸ ਆ।
ਇਹ ਫਿਰ ਕਿਤੇ ਨਾ ਕਿਤੇ ਦੇਖੋ, ਇਸ ਸਟੇਟ ਦਾ ਸੀਐਮ, ਜੇ ਪੰਜਾਬ ਦੀ ਗੱਲ ਕਰੀਏ ਤਾਂ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਨੇ, ਉਹ ਵੀ ਤਾਂ ਦੇਖੋ ਅਪੀਲ ਕਰ ਸਕਦੇ ਨੇ ਕਿ ਨਹੀਂ ਤੁਸੀਂ ਇਹਨਾਂ ਦੀ ਸੁਣਵਾਈ ਕਰ।
ਵੀਰ ਜੀ ਮੈਂ ਉਹਨਾਂ ਨੂੰ ਵੀਰ ਜੀ ਮੈਂ ਉਹਨਾਂ ਨੂੰ ਚਿੱਠੀ ਲਿਖੀ ਹੈ।
ਕੀ ਜਵਾਬ ਆਇਆ?
ਕੋਈ ਜਵਾਬ ਨਹੀਂ ਆਇਆ, ਨਥਿੰਗ, ਕੁਛ ਜਵਾਬ ਨਹੀਂ ਆਇਆ। ਹਾਂ, ਇੰਨੀ ਜ਼ਰੂਰ ਮੈਂ ਗੱਲ ਕਰਾਂਗਾ, ਦਿਲ ਤੋਂ ਸੜ ਕੇ ਕਵਾਂਗਾ ਜਾਂ ਦਿਲ ਤੋਂ ਹਟ ਕਵਾਂਗਾ। ਦੇਖੋ, ਮੈਂ ਇਹਨੂੰ ਕੋਈ ਜਾਤ ਪਾਤ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ।
ਹੂੰ।
ਰੱਬ ਨੇ ਸਭ ਨੂੰ ਇੱਕ ਬਣਾਇਆ। ਹੁਣੇ ਕੋਈ ਪ੍ਰਵਾਸੀ ਉੱਤੇ ਕੋਈ ਹਮਲਾ ਹੋ ਜਾਵੇ ਪੰਜਾਬ ਵਿੱਚ ਜਾਂ ਲੁੱਟਿਆ ਜਾਵੇ, ਸਾਡੇ ਭਗਵੰਤ ਸਿੰਘ ਮਾਨ ਉਹਨਾਂ ਸਭ ਤੋਂ ਪਹਿਲਾਂ ਉੱਠ ਕੇ ਮਦਦ ਕਰਨਗੇ, ਪਰ ਸਾਡੇ ਸਿੱਖਾਂ ਲਈ ਉਹਨਾਂ ਵਾਸਤੇ ਕੁਝ ਨਹੀਂ ਹੈਗਾ।
ਹੂੰ। ਹੂੰ। ਇਹ ਦੇਖੋ, ਉਹ ਤਾਂ ਬਿਆਨ ਤਾਂ ਉਹਨਾਂ ਦੇ ਬਹੁਤ ਸਾਰੇ ਨੇ ਕਿ ਅਸੀਂ ਪੰਜਾਬ ਨੂੰ ਖੁਸ਼ਹਾਲ ਬਣਾਉਣਾ।
ਬਸ ਜੀ, ਜੇ ਬਿਆਨ ਆ ਤਾਂ ਫਿਰ ਬਿਆਨ ਦਾ ਕੋਈ ਕਰਤੂਤ ਵੀ ਸਾਹਮਣੇ ਆਉਣੀ ਚਾਹੀਦੀ ਹੈ। ਸਾਡੇ ਵਰਗਾਂ ਦੀ ਮਦਦ ਨਹੀਂ ਕੀਤੀ ਤੇ ਅਸੀਂ ਤਾਂ ਇਹੀ ਕਵਾਂਗੇ ਕਿ ਤੁਸੀਂ ਬਸ ਦੂਜਿਆਂ ਲਈ ਹੋ, ਸਾਡੇ ਲਈ ਕੁਝ ਨਹੀਂ ਹੈਗਾ।
ਅੱਛਾ, ਮਨ 'ਚ ਇਹ ਚੀਜ਼ ਆਉਂਦੀ ਹੈ ਕਿ ਸੰਤਾਲੀ ਹੋ ਗਿਆ, ਚੁਰਾਸੀ ਹੋ ਗਿਆ, ਇਸ ਤੋਂ ਬਾਅਦ ਕੋਈ ਹੋਰ ਦਿਨ ਨਾ ਦੇਖਣਾ ਪਵੇ?
ਦੇਖੋ ਜੀ, ਜੋ ਮੇਰੀ ਪੰਤਾਲੀ ਇਅਰਸ ਹੋ ਗਈ ਹੈ ਨਾ, ਮੈਂ ਹੱਥ ਜੋੜ ਕੇ ਇਹੋ ਅਰਦਾਸ ਕਰਦਾ, ਜਿਹੜਾ ਸਮਾਂ ਮੇਰੇ ਪਿਓ ਨੇ ਵੇਖ ਲਿਆ, ਜਿਹੜਾ ਸਮਾਂ ਅਸੀਂ ਵੇਖ ਲਿਆ, ਰੱਬ ਦੁਸ਼ਮਣਾਂ ਨੂੰ ਵੀ ਉਹ ਸਮਾਂ ਨਾ ਵਿਖਾਵੇ।
ਤਾਂ ਬਿਲਕੁਲ ਉੱਨੀ ਸੌ ਚੁਰਾਸੀ ਵਾਲਾ ਉਹ ਦਿਨ ਜਿਹੜਾ ਹੈ, ਅੱਜ ਵੀ ਅਸੀਂ ਉਹਨੂੰ ਯਾਦ ਕਰਦੇ ਹਾਂ ਤਾਂ ਹੰਝੂ ਜ਼ਰੂਰ ਆਉਂਦੇ ਨੇ। ਔਰ ਸੰਤਾਪ ਦੇਖੋ, ਇਕੱਲੇ ਪੰਜਾਬ ਨੇ ਨਹੀਂ ਬਲਕਿ ਭਾਰਤ ਦੇ ਕਈ ਸਟੇਟਾਂ ਨੇ ਭੁਗਤਿਆ, ਇਸ ਦਾ ਤਾਪ ਵੀ ਝੇਲਿਆ। ਔਰ ਬਿਹਾਰ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਜਿੱਥੇ ਸਿੱਖ ਰਹਿੰਦੇ ਸੀ, ਉਹ ਬਿਹਾਰ ਛੱਡਣ ਨੂੰ ਮਜਬੂਰ ਹੋਏ। ਉੱਥੇ ਅੱਜ ਬਹੁਤ ਘੱਟ ਗਿਣਤੀ ਦੇ ਵਿੱਚ ਸਰਦਾਰ ਰਹਿੰਦੇ ਨੇ। ਔਰ ਬਹੁਤ ਸਾਰੇ ਲੋਕ ਜਿਹੜੇ ਨੇ ਬਾਹਰਲੀਆਂ ਸਟੇਟਾਂ ਛੱਡ ਕੇ ਪੰਜਾਬ ਦੇ ਵਿੱਚ ਆਏ। ਔਰ ਅੱਜ ਵੀ ਕਿਤੇ ਨਾ ਕਿਤੇ ਸਰਦਾਰ ਸਤਬੀਰ ਸਿੰਘ ਹੁਣੀ ਜਿਹੜੇ ਨੇ, ਉਹ ਅੱਜ ਵੀ ਇਨਸਾਫ ਮੰਗ ਰਹੇ ਨੇ। ਅੱਜ ਵੀ ਕਹਿ ਰਹੇ ਨੇ ਕਿ ਕਿਤੇ ਉੱਨੀ ਸੌ ਚੁਰਾਸੀ ਦੇ ਨਾਲ ਜੋ ਉਹਨਾਂ ਦੇ ਪਰਿਵਾਰ ਦੇ ਉੱਤੇ ਬੀਤੀ ਹੈ, ਜੋ ਉਹਨਾਂ ਦੇ ਉੱਤੇ ਬੀਤੀ ਹੈ, ਤਾਂ ਘੱਟੋ ਘੱਟ ਉਹਨਾਂ ਨੂੰ ਇਸ ਚੀਜ਼ ਦਾ ਇਨਸਾਫ ਮਿਲਣਾ ਚਾਹੀਦਾ। ਹਾਲਾਂਕਿ ਗਵਰਨਮੈਂਟ ਇਸ ਨੂੰ ਇਸ ਦੇ ਉੱਤੇ ਧਿਆਨ ਜ਼ਰੂਰ ਦੇਵੇ, ਕਿਉਂਕਿ ਬਹੁਤ ਸਾਰੇ ਇਹ ਇਕੱਲੇ ਨਹੀਂ ਹੈ, ਸਰਦਾਰ ਸਤਬੀਰ ਸਿੰਘ ਜਿਹੜੇ ਨੇ ਇਕੱਲੇ ਨਹੀਂ ਹੈ, ਬਹੁਤ ਸਾਰੇ ਇਹਨਾਂ ਦੇ ਨਾਲ ਦੇ ਹੋਰ ਵੀ ਹੋਣਗੇ ਜੋ ਅੱਜ ਦੀ ਡੇਟ ਦੇ ਵਿੱਚ ਇਨਸਾਫ ਦੀ ਮੰਗ ਕਰ ਰਹੇ ਹੋਣਗੇ ਕਿ ਕਿਤੇ ਨਾ ਕਿਤੇ ਗਵਰਨਮੈਂਟ ਸਾਡੀ ਸੁਣੇਗੀ, ਸਾਨੂੰ ਇਨਸਾਫ ਦੇਵੇਗੀ ਔਰ ਕਿਤੇ ਨਾ ਕਿਤੇ ਸਾਡੀ ਵੀ ਸੁਣਵਾਈ ਹੋਏਗੀ। ਸੋ ਉੱਨੀ ਸੌ ਚੁਰਾਸੀ ਦਾ ਜੋ ਦੌਰ ਬੀਤਿਆ, ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਅੱਗੇ ਕੋਈ ਵੀ ਇੱਦਾਂ ਦਾ ਸਾਨੂੰ ਪੰਜਾਬ ਨੂੰ ਸੰਤਾਪ ਨਾ ਝੇਲਣਾ ਪਵੇ। ਸੋ ਇਸੇ ਦੇ ਨਾਲ ਹੀ ਅਸੀਂ ਹੋਰ ਤੁਹਾਡੇ ਨਾਲ ਰੂਬਰੂ ਹੁੰਦੇ ਰਹਾਂਗੇ। ਸਤਿ ਸ਼੍ਰੀ ਅਕਾਲ।